ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ ਇੱਕ ਸੌ ਉਣੰਜਵਾਂ ਦਿਨ, ਸੌ ਦਿਨ ਸੌ ਡਿਫਰੈਂਟ ਸਟਾਈਲਸ ਆਫ ਦਸਤਾਰਾਂ, ਦੁਮਾਲਾ ਸਾਹਿਬ ਅਤੇ ਪਰਨੇ ਤੇ ਕਿਸੇ ਵੀ ਸੈਲੀਬ੍ਰਿਟੀ ਟਾਈਪ ਦਸਤਾਰ ਸਜਾ ਕੇ ਦਿਖਾਉਣ ਦਾ ਜੀ। ਤੇ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਤੁਹਾਨੂੰ ਅਸੀਂ Khande wala dumalla sahib ਸਜਾ ਕੇ ਦਿਖਾਵਾਂਗੇ। ਸੰਪੂਰਨ ਦੁਮਾਲਾ ਸਾਹਿਬ ਹੋਵੇਗਾ, ਹਰ ਇੱਕ ਚੀਜ਼ ਦੀ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਜਾਵੇਗੀ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਇਹੀ ਦੁਮਾਲਾ ਸਾਹਿਬ ਦੀ ਤੁਹਾਨੂੰ ਸੰਪੂਰਨ ਜਾਣਕਾਰੀ ਦਿੱਤੀ ਜਾਵੇਗੀ ਸਟਾਰਟਿੰਗ ਤੋਂ ਲੈ ਕੇ ਸੰਪੂਰਨ ਹੋਣ ਤੱਕ। ਤੇ ਜਿਹੜੇ ਵੀ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਜੀ ਤੇ ਵੀਡੀਓ ਨੂੰ ਸਕਿਪ ਨਾ ਕਰਿਓ। ਹੁਣ ਅਸੀਂ ਦੁਮਾਲਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰਾਂਗੇ। ਦੁਮਾਲਾ ਸਾਹਿਬ ਲਈ ਪੂਣੀ ਦੀ ਵੀਡੀਓ ਦਾ ਲਿੰਕ ਮੈਂ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤੁਸੀਂ ਉਹ ਜਾ ਕੇ ਦੇਖ ਲਿਓ। ਹੁਣ ਪਹਿਲਾਂ ਅਸੀਂ ਸੰਪੂਰਨ ਬੁੰਗਾ ਸਾਹਿਬ ਸਜਾਵਾਂਗੇ। ਸਾਢੇ ਤਿੰਨ ਮੀਟਰ ਦਾ ਇਹ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਸੰਪੂਰਨ ਬੁੰਗਾ ਸਾਹਿਬ ਆ। ਦੋਹਰਾ ਕਰਨ ਤੋਂ ਬਾਅਦ 'ਚੋਂ ਇਸ ਤਰੀਕੇ ਨਾਲ ਮੋਢਿਆਂ ਤੇ ਰੱਖ ਲੈਣਾ ਹੈ, ਕੇਸਾਂ ਨੂੰ ਖੋਲ ਲੈਣਾ ਹੈ। ਨਾਲ ਹੀ ਕੰਘਾ ਸਾਹਿਬ ਨੂੰ ਮੈਂ ਹੱਥ ਦੇ ਵਿੱਚ ਫੜਿਆ ਹੋਇਆ ਹੈ। ਹੁਣ ਦੇਖੋ, ਜਿੰਨੇ ਕੇਸ ਨੇ, ਕੇਸਾਂ ਨਾਲੋਂ ਥੋੜ੍ਹਾ ਜਿਹਾ ਲੰਬਾ ਕੱਪੜਾ ਇਸ ਤਰੀਕੇ ਨਾਲ ਅਸੀਂ ਕੇਸਾਂ ਦੇ ਦੁਆਲੇ ਘੁਮਾ ਦੇਣਾ ਆ। ਧਿਆਨ ਨਾਲ ਇਸ ਚੀਜ਼ ਦਾ ਧਿਆਨ ਰੱਖਿਓ ਕਿ ਕੱਪੜਾ ਜੇ ਵੱਡਾ ਹੋਵੇਗਾ ਨਾ, ਤਾਂ ਕੇਸ ਤੁਹਾਡੇ ਬਾਹਰ ਨਹੀਂ ਆਣਗੇ, ਚੰਗੀ ਤਰ੍ਹਾਂ ਅੰਦਰ ਲੁੱਕ ਜਾਣਗੇ। ਫਿਰ ਇਸ ਤਰੀਕੇ ਨਾਲ ਜਿਵੇਂ ਅਸੀਂ ਜੂੜਾ ਸਾਹਿਬ ਨੂੰ ਸਜਾਉਂਦੇ ਹਾਂ, ਉਸੇ ਤਰੀਕੇ ਨਾਲ ਬੁੰਗਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰਾਂਗੇ। ਸੱਜੇ ਪਾਸਿਓਂ ਹੁਣ ਪਹਿਲਾਂ ਅਸੀਂ ਪੱਲਿਆਂ ਨੂੰ ਘੁਮਾਉਣਾ ਸ਼ੁਰੂ ਕਰਾਂਗੇ ਤੇ ਉਸ ਤੋਂ ਪਹਿਲਾਂ ਕੰਘਾ ਸਾਹਿਬ ਨੂੰ ਵੀ ਨਾਲ ਅਸੀਂ ਸਜਾ ਲਵਾਂਗੇ। ਇਸ ਚੀਜ਼ ਨੂੰ ਤੁਸੀਂ ਭੁੱਲਣਾ ਨਹੀਂ ਹੈਗਾ, ਧਿਆਨ ਰੱਖਣਾ ਇਹਨਾਂ ਚੀਜ਼ਾਂ ਦਾ। ਤੇ ਦੁਬਾਰਾ ਮੈਂ ਦੱਸ ਰਿਹਾ ਤੁਹਾਨੂੰ, ਪੂਣੀ ਲਈ ਤੁਸੀਂ ਨੀਚੇ ਦਿੱਤੀ ਵੀਡੀਓ ਨੂੰ ਨਾ ਸਟਾਰਟਿੰਗ 'ਚ ਦੇਖਿਓ। ਜਿਵੇਂ ਮੈਂ ਉਸ ਦਸਤਾਰ ਦੀ ਵੀਡੀਓ 'ਚ ਪੂਣੀ ਕੀਤੀ ਹੈ, ਸੇਮ ਐਜ਼ it is ਇਹਦੀ ਵੀ ਪੂਣੀ ਕੀਤੀ ਆ, ਕਿਉਂਕਿ ਤੁਸੀਂ ਪੂਣੀ ਦੀਆਂ ਵੀਡੀਓਜ਼ ਦੇਖਦੇ ਨਹੀਂ। ਵੀਡੀਓ ਦੀ ਲੈਂਥ ਛੋਟੀ ਕਰਨ ਲਈ ਮੈਂ ਅੱਜ ਪੂਣੀ ਦੀ ਵੀਡੀਓ ਨਹੀਂ ਦਿੱਤੀ ਤੁਹਾਨੂੰ। ਮੇਨ ਜਾਣਕਾਰੀ ਅੱਜ ਇਹ, ਜਿਹੜੇ ਵੀਰਾਂ ਨੇ ਮੇਰੀਆਂ ਸਾਰੀਆਂ ਵੀਡੀਓਜ਼ ਦੇਖੀਆਂ ਨਾ, ਉਹਨਾਂ ਨੂੰ ਪਤਾ ਆ ਕਿ ਮੈਂ ਪੂਣੀ ਕਿੱਦਾਂ ਕਰਦਾ ਇਸ ਦਸਤਾਰ ਦੀ। ਤੇ ਬਾਕੀ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਲਈ ਮੈਂ ਲਿੰਕ ਦੇ ਦਾਂਗਾ ਡਿਸਕ੍ਰਿਪਸ਼ਨ 'ਚ। ਜਿਹੜਾ ਸਟਾਰਟਿੰਗ ਦੇ ਵਿੱਚ ਜਿਸ ਢੰਗ ਨਾਲ ਮੈਂ ਉਹ ਪੂਣੀ ਕੀਤੀ ਹੈ ਨਾ, ਗੁਰਮੁਖੀ ਦਸਤਾਰ ਇੱਕ ਦੇ ਦੋ ਦੋ ਪੇਚਾਂ ਵਾਲੀ, ਇਸੇ ਕੱਪੜੇ ਦੀ ਸਜਾ ਕੇ ਦਿਖਾਈ ਸੀਗੀ ਮੈਂ। ਐਫ ਚੁਹੱਤਰ ਕੱਪੜਾ ਆ ਪੀਲੇ ਰੰਗ ਦਾ ਜਿਹੜਾ। ਤੇ ਹੁਣ ਦੇਖੋ, ਦੋਹਰਾ ਕਰਕੇ ਨਾ ਪੱਲਿਆਂ ਨੂੰ ਇਸ ਤਰੀਕੇ ਨਾਲ ਸਜਾਉਂਦੇ ਜਾਵਾਂਗੇ। ਚੰਗੀ ਤਰ੍ਹਾਂ ਸਿਰ ਦੇ ਉੱਪਰੋਂ ਗ੍ਰਿਪ ਬਣਾਉਣੀ ਹੈ ਮਜ਼ਬੂਤੀ ਦੇ ਲਈ, ਤਾਂ ਜੋ ਬੁੰਗਾ ਸਾਹਿਬ ਆਪਣੀ ਜਗ੍ਹਾ ਤੇ ਟਿਕਿਆ ਰਵੇ। ਦੋਹਰੇ ਪੱਲੇ ਨੂੰ ਹੀ ਅਸੀਂ ਉੱਪਰ ਤੱਕ ਖੋਲ੍ਹਣਾ ਆ, ਫਿਰ ਪਿੱਛੋਂ ਜੀ ਪੱਲੇ ਨੂੰ ਅਗਲੇ ਨੂੰ ਘੁਮਾ ਕੇ ਲੈ ਕੇ ਆਉਣਾ ਆ। ਦੇਖੋ, ਅੱਜ ਤੁਹਾਨੂੰ ਨਾ ਮੈਂ ਬੁੰਗਾ ਸਾਹਿਬ ਗੋਲ ਸਜਾ ਕੇ ਦਿਖਾਣਾ ਆ, ਇਸ ਲਈ ਵੀਡੀਓ ਸਕਿਪ ਨਾ ਕਰਿਓ। ਜਦੋਂ ਵੀ ਮੈਂ ਤੁਹਾਡੇ ਲਈ ਕੋਈ ਖਾਸ ਅਤੇ ਨਵੀਂ ਵੀਡੀਓ ਲੈ ਕੇ ਆਉਂਦਾ ਨਾ, ਉਹਦੇ ਵਿੱਚ ਕੁਛ ਨਾ ਕੁਛ ਨਵਾਂ ਸਿਖਾਉਣਾ ਹੁੰਦਾ ਤੁਹਾਨੂੰ ਮੈਂ। ਵੀਡੀਓ ਸਕਿਪ ਨਾ ਕਰਿਆ ਕਰੋ, ਹਮੇਸ਼ਾ ਉਸ ਪੋਰਸ਼ਨ ਤੇ ਨਾ ਪਹੁੰਚ ਜਿਆ ਕਰੋ ਜਿੱਥੋਂ ਜੀ ਅਸਲੀਅਤ 'ਚ ਵੀਡੀਓ ਦਾ ਅਲੱਗ ਚੀਜ਼ ਸ਼ੁਰੂ ਹੁੰਦੀ ਹੈ। ਮੈਂ ਕਈ ਵਾਰ ਵਿੱਚ ਇੰਪੋਰਟੈਂਟ ਗੱਲਾਂ ਵੀ ਦੱਸਣੀਆਂ ਹੁੰਦੀਆਂ ਨੇ। ਹੁਣ ਦੇਖੋ, ਇਸ ਜਗ੍ਹਾ ਤੇ ਨਾ ਪੱਲੇ ਨੂੰ ਜਿੱਥੇ ਸਾਡਾ ਖਤਮ ਹੋਇਆ ਸੀ, ਉੱਥੋਂ ਜੀ ਅੰਦਰ ਨੂੰ ਕਰ ਦਿੱਤਾ ਹੋਇਆ। ਹੁਣ ਇੱਕ ਚੀਜ਼ ਹੋਰ ਨੋਟ ਕਰਿਓ ਕਿ ਮੈਂ ਉੱਪਰੋਂ ਜੀ ਆ ਸਿੰਗਲ ਪੱਲਾ ਫੜਿਆ, ਬਾਕੀ ਕੱਪੜੇ ਨੂੰ ਮੈਂ ਅੰਦਰ ਕਰ ਦਿੱਤਾ ਹੋਇਆ, ਤਾਂ ਜੋ ਬੁੰਗਾ ਸਾਹਿਬ ਉੱਪਰੋਂ ਜੀ ਗੋਲ ਹੋ ਸਕੇ। ਫਿਰ ਮੋਹਰਲੇ ਹਿੱਸੇ ਤੋਂ ਪਿੱਛੇ ਨੂੰ ਲੈ ਜਾਣਾ ਇਸ ਪੱਲੇ ਨੂੰ, ਜਿਹਦੇ ਨਾਲ ਨਾ ਉੱਪਰੋਂ ਗੋਲਾਈ ਬਣ ਜਾਵੇਗੀ, ਤੇ ਪਿਛਲੇ ਹਿੱਸੇ ਤੋਂ ਨਾ ਕੱਪੜੇ ਨੂੰ ਖਿੱਚ ਲੈਣਾ ਨੀਚੇ ਨੂੰ। ਇਹਦੇ ਨਾਲ ਬੁੰਗਾ ਸਾਹਿਬ ਤੁਹਾਡਾ ਗੋਲ ਹੋ ਜਾਵੇਗਾ। ਜੇ ਤੁਸੀਂ ਬੁੰਗਾ ਸਾਹਿਬ ਉੱਪਰੋਂ ਜੀ ਥੋੜ੍ਹਾ ਜਿਹਾ ਚੌਰਸ ਸਜਾਣਾ ਹੈ, ਸਾਈਡਾਂ ਤੋਂ ਥੋੜ੍ਹੀਆਂ ਨੁੱਕਰਾਂ ਬਾਹਰ ਕੱਢਣੀਆਂ ਨਾ, ਜਿਹਦੇ ਵਿੱਚ ਸੈਂਟਰ ਦੇ ਵਿੱਚ ਅਸੀਂ ਡੋਰੀ ਸਜਾ ਲੈਂਦੇ ਹਾਂ, ਤੇ ਉਹਦੇ ਲਈ ਨਾ ਬੁੰਗਾ ਸਾਹਿਬ ਦਾ ਸਾਰਾ ਕੱਪੜਾ ਦੋਹਰਾ ਕਰਕੇ ਅੱਗੇ ਨੂੰ ਕਰਨਾ ਪੈਂਦਾ ਆ। ਉਹ ਸਜਾਉਣ ਦਾ ਤਰੀਕਾ ਹੋਰ ਹੁੰਦਾ ਆ। ਜਿਹੜਾ ਮੈਂ ਤੁਹਾਨੂੰ ਤਰਸੇਮ ਸਿੰਘ ਜੀ ਮੋਰਾਂ ਵਾਲੀਆਂ ਵਰਗੀ ਦਸਤਾਰ ਦੀ ਵੀਡੀਓ ਦਿੱਤੀ ਸੀ ਨਾ ਦੁਮਾਲਾ ਸਾਹਿਬ ਦੀ, ਉਹਦੇ ਵਿੱਚ ਮੈਂ ਬੁੰਗਾ ਸਾਹਿਬ ਤੁਹਾਨੂੰ ਅਲੱਗ ਸਜਾ ਕੇ ਦਿਖਾਇਆ ਸੀਗਾ। ਤੇ ਹੁਣ ਅਸੀਂ ਇਹਦੇ ਉੱਪਰੋਂ ਜੀ ਇਹ ਅੱਸੀ ਸੈਂਟੀਮੀਟਰ ਦਾ ਜਿਹੜਾ ਪਟਕਾ ਆ ਉਹਨੂੰ ਸਜਾ ਲੈਣਾ ਆ। ਇਹਦੇ ਵਿੱਚ ਨਾ ਅਸੀਂ ਪਿੱਛੇ ਇੱਕ ਗੱਠ ਮਾਰਨੀ ਆ। ਇਹ ਅਸੀਂ ਇਸ ਗੱਲ ਕਾਰਨ ਸਜਾ ਰਹੇ ਹਾਂ ਤਾਂ ਜੋ ਆਪਣਾ ਬੁੰਗਾ ਸਾਹਿਬ ਚੰਗੀ ਤਰ੍ਹਾਂ ਟਾਈਟ ਰਵੇ ਤੇ ਆਪਣੀ ਜਗ੍ਹਾ ਤੇ ਟਿਕਿਆ ਰਵੇ। ਇਹਦੇ ਨਾਲ ਦਸਤਾਰ ਸਾਡੀ ਟਾਈਟ ਵੀ ਹੋਵੇਗੀ ਤੇ ਬੁੰਗਾ ਸਾਹਿਬ ਗੁਲਾਈ ਦੇ ਵਿੱਚ ਰਵੇਗਾ। ਚੰਗੀ ਤਰ੍ਹਾਂ ਢਿੱਲੇ ਕੱਪੜੇ ਨੂੰ ਇਹਦੇ ਉੱਪਰੋਂ ਜੀ ਖਿੱਚ ਲੈਣਾ ਆ। ਦੁਮਾਲਾ ਸਾਹਿਬ ਤੁਹਾਡਾ ਚੰਗੀ ਤਰ੍ਹਾਂ ਟਾਈਟ ਵੀ ਰਵੇਗਾ ਤੇ ਗ੍ਰਿਪ ਵੀ ਬਣੀ ਰਹੇਗੀ। ਜਦੋਂ ਅਸੀਂ ਉੱਪਰੋਂ ਜੀ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ ਨਾ, ਉਹਦੇ ਵਿੱਚ ਤੁਹਾਨੂੰ ਨਾ ਬੁੰਗਾ ਸਾਹਿਬ ਨੂੰ ਫੜ ਕੇ ਰੱਖਣ ਦੀ ਲੋੜ ਨਹੀਂ ਪੈਣੀ ਹੈਗੀ। ਇਹਦੇ ਵਿੱਚ ਪਿੱਛੇ ਮੈਂ ਸਿੰਗਲ ਗੱਠ ਮਾਰੀ ਆ, ਉਸੇ ਗੱਠ ਨੂੰ ਅੰਦਰ ਨੂੰ ਕਰਕੇ ਨਾ ਹੁਣ ਇਸ ਪੱਲੇ ਨੂੰ ਆਪਾਂ ਨੋਰਮਲੀ ਘੁਮਾ ਦੇਣਾ ਆ। ਅੱਜ ਦੀ ਵੀਡੀਓ ਨਾ ਇਸ ਗੱਲ ਲਈ ਵੀ ਖਾਸ ਹੈ ਕਿਉਂਕਿ ਐਦਾਂ ਦੀ ਚੀਜ਼ ਮੈਂ ਤੁਹਾਨੂੰ ਪਹਿਲਾਂ ਕਦੀ ਕਰਕੇ ਨਹੀਂ ਦਿਖਾਈ ਹੈਗੀ। ਜਿਵੇਂ ਮੈਂ ਦਸਤਾਰ ਦੇ ਵਿੱਚ ਵੀ ਤੁਹਾਨੂੰ ਕੁਝ ਨਾ ਤਾਂ ਲਿਖ ਕੇ ਦਿਖਾਇਆ, ਨਾ ਹੀ ਖੰਡਾ ਸਾਹਿਬ ਨੂੰ ਕਿਵੇਂ ਸਜਾਉਣਾ ਆ, ਨਾ ਉਹ ਚੀਜ਼ ਕਰਕੇ ਦਿਖਾਈ ਆ। ਦੁਮਾਲਾ ਸਾਹਿਬ ਦੇ ਵਿੱਚ ਮੈਂ ਇਹ ਚੀਜ਼ ਇਸ ਲਈ ਕਰਕੇ ਦਿਖਾ ਰਿਹਾ ਤੁਹਾਨੂੰ ਕਿਉਂਕਿ ਨਾ ਫਰੰਟ ਤੋਂ ਦੇਖਣਾ ਥੋੜ੍ਹਾ ਆਸਾਨ ਹੁੰਦਾ ਹੈ, ਸੈਂਟਰ 'ਚ ਸਾਹਮਣੇ ਦੇਖ ਸਕਦਾ ਬੰਦਾ ਆਰਾਮ ਨਾਲ। ਸਾਈਡ ਤੇ ਜਦੋਂ ਅਸੀਂ ਦਸਤਾਰ ਦੇ ਕਰਦੇ ਨਾ ਤਾਂ ਉਹਦੇ ਲਈ ਨਾ ਥੋੜ੍ਹਾ ਜ਼ਿਆਦਾ ਟੇਢਾ ਹੋ ਕੇ ਬੰਦੇ ਨੂੰ ਦੇਖਣਾ ਪੈਂਦਾ ਆ, ਉਹਦੇ ਲਈ ਸਾਈਡ ਤੇ ਅਸੀਂ ਖੰਡਾ ਸਾਹਿਬ ਨੂੰ ਸਜਾਉਂਦੇ ਆ। ਤੇ ਹੁਣ ਅਸੀਂ ਕੇਸਾਂ ਨੂੰ ਹਰ ਕਿਸੇ ਤੋਂ ਅੰਦਰ ਕਰ ਲਵਾਂਗੇ। ਤੇ ਜੇ ਤੁਸੀਂ ਇਸ ਦਸਤਾਰ ਦੀ ਨਾ ਪੂਣੀ ਦੀ ਵੀਡੀਓ ਦੇਖਣੀ ਆ, ਉਹਦਾ ਲਿੰਕ ਮੈਂ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਉਹ ਤੁਸੀਂ ਦੇਖ ਲਿਓ। ਸਟਾਰਟਿੰਗ 'ਚ ਜਿੱਦਾਂ ਮੈਂ ਪੂਣੀ ਕੀਤੀ ਸੇਮ ਐਜ਼ it is ਇਸੇ ਢੰਗ ਨਾਲ ਮੈਂ ਇਹਦੇ ਵਿੱਚ ਪੂਣੀ ਕੀਤੀ ਆ। ਵੀਡੀਓ ਨੂੰ ਛੋਟਾ ਕਰਨ ਲਈ ਮੈਂ ਪੂਣੀ ਦੀ ਵੀਡੀਓ ਇੰਕਲੂਡ ਨਹੀਂ ਕੀਤੀ ਕਿਉਂਕਿ ਬਹੁਤ ਲੰਬੀ ਹੋ ਜਾਂਦੀ ਹੈ ਵੀਡੀਓ ਫਿਰ। ਉਸ ਤੋਂ ਬਾਅਦ 'ਚ ਦੇਖੋ ਦੋਹਰਾ ਪੱਲਾ ਰਹਿਣ ਦੇਣਾ, ਥੋੜ੍ਹੀ ਜਿਹੀ ਪੂਣੀ ਖੋਲ੍ਹ ਲੈਣੀ ਹੈ। ਖੋਲ੍ਹ ਕੇ ਇਸ ਜਗ੍ਹਾ ਤੋਂ ਪੱਲਾ ਫੜ ਲੈਣਾ ਤਾਂ ਜੋ ਪੂਣੀ ਜ਼ਿਆਦਾ ਨਾ ਖੁੱਲ੍ਹ ਜਾਵੇ। ਫਿਰ ਅਸੀਂ ਦੋਹਰੇ ਪੱਲੇ ਨੂੰ ਹੀ ਸਿਰ ਦੇ ਉੱਤੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਵਿਛਾ ਲੈਣਾ ਹੈ ਤਾਂ ਜੋ ਸਿਰ ਹਰ ਹਿੱਸੇ ਤੋਂ ਚੰਗੀ ਤਰ੍ਹਾਂ ਢੱਕ ਹੋ ਜਾਵੇ। ਸੱਜੇ ਪਾਸਿਓਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ ਅਤੇ ਖੱਬੇ ਪਾਸੇ ਜਿਹੜੀਆਂ ਦੋ ਨੁੱਕਰਾਂ ਬਣਦੀਆਂ ਪਈਆਂ ਨੇ, ਇਹਨਾਂ ਵਿੱਚੋਂ ਨਾ ਜਿਹੜੀ ਮੋਹਰਲੀ ਨੁੱਕਰ ਆ ਇਹਨੂੰ ਪਿਛਲੀ ਨੁੱਕਰ ਦੇ ਅੰਦਰ ਕਰ ਦੇਣਾ ਹੈ। ਉੱਪਰੋਂ ਜੀ ਆਪਾਂ ਸਿਰ ਨੂੰ ਪਹਿਲਾਂ ਇਸ ਲਈ ਢੱਕ ਰਹੇ ਹਾਂ ਕਿਉਂਕਿ ਬਾਅਦ ਦੇ ਵਿੱਚ ਕੋਈ ਅਸੀਂ ਪੱਲਾ ਖੋਲ੍ਹਣਾ ਨਹੀਂ ਹੈਗਾ, ਕੋਈ ਤਹਿ ਨਹੀਂ ਖੋਲ੍ਹਣੀ ਹੈਗੀ ਦੁਮਾਲਾ ਸਾਹਿਬ ਦੀ, ਕਿਉਂਕਿ ਜੇ ਅਸੀਂ ਇਹਦੀ ਤਹਿ ਖੋਲ੍ਹ ਕੇ ਦੁਮਾਲਾ ਸਾਹਿਬ ਨੂੰ ਨਾ ਬਾਅਦ ਦੇ ਵਿੱਚ ਸਿਰ ਢੱਕਦੇ ਹਾਂ ਤਾਂ ਪੱਲੇ ਦੀ ਦੁਬਾਰਾ ਤਹਿ ਲਾਣੀ ਔਖੀ ਹੋ ਜੂਗੀ ਤੁਹਾਨੂੰ। ਇਸ ਲਈ ਕੋਸ਼ਿਸ਼ ਕਰੋ ਪਹਿਲਾਂ ਹੀ ਸਿਰ ਨੂੰ ਢੱਕ ਲਓ, ਉਸ ਤੋਂ ਬਾਅਦ 'ਚੋਂ ਸਾਰੀ ਦਸਤਾਰ ਨੂੰ ਸਜਾਓ। ਤੇ ਹੁਣ ਇੱਕ ਵਾਰ ਪੱਲਾ ਘੁਮਾਇਆ, ਹੁਣ ਪਹਿਲੀ ਵਾਰ ਮੈਂ ਤੁਹਾਨੂੰ ਨਾ ਇਹਦੇ ਵਿੱਚ ਪੱਲਾ ਨੀਚੋਂ ਜੀ ਸੱਜੇ ਪਾਸਿਓਂ ਪਹਿਲਾਂ ਲਗਾ ਕੇ ਦਿਖਾਊਂਗਾ। ਪਹਿਲਾਂ ਮੈਂ ਤੁਹਾਨੂੰ ਇੱਦਾਂ ਨਾ ਪੱਲਾ ਲਗਾ ਕੇ ਨਹੀਂ ਦਿਖਾਇਆ, ਹਮੇਸ਼ਾ ਖੱਬੇ ਪਾਸਿਓਂ ਪਹਿਲਾਂ ਲੜ ਲਗਾ ਕੇ ਦਿਖਾਉਣਾ ਹੁੰਦਾ। ਅੱਜ ਤੁਹਾਨੂੰ ਮੈਂ ਸੱਜੇ ਪਾਸਿਓਂ ਪਹਿਲਾਂ ਲੜ ਲਗਾ ਕੇ ਦਿਖਾਊਂਗਾ। ਇਹਦੇ ਵਿੱਚ ਉੱਪਰਲੇ ਪਾਸੇ ਵੀ ਦੇਖਿਓ ਕਿੰਨੀ ਜ਼ਿਆਦਾ ਸਫਾਈ ਆਵੇਗੀ, ਕਿਉਂਕਿ ਉੱਪਰੋਂ ਜੀ ਜਿਹੜਾ ਪੇਚ ਹੋਵੇਗਾ ਨਾ ਉਹ ਪੂਰਾ ਗੋਲ ਘੁੰਮ ਕੇ ਮੂਹਰੇ ਆਊਗਾ। ਫਿਰ ਹੁਣ ਦੇਖੋ ਮੈਂ ਤੁਹਾਨੂੰ ਚੀਜ਼ ਦੱਸਦਾ। ਤੇ ਪਹਿਲਾਂ ਅਸੀਂ ਸੱਜੇ ਪਾਸੇ ਨਾ ਕੰਨ ਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਇਸ ਤਰੀਕੇ ਨਾਲ ਸਹੀ ਜਗ੍ਹਾ ਤੇ ਟਿਕਾਣਾ ਆ।
ਕਿਉਂਕਿ ਕੰਨ ਨੂੰ ਸਿੱਧਾ ਕਰਨ ਦਾ ਤੁਹਾਨੂੰ ਬਾਅਦ ਦੇ ਵਿੱਚ ਮੌਕਾ ਨਹੀਂ ਮਿਲਣਾ, ਦੁਮਾਲਾ ਸਾਹਿਬ ਆਪਣਾ ਜ਼ਿਆਦਾ ਟਾਈਟ ਹੋਵੇਗਾ। ਕਰਨ ਨੂੰ ਤਾਂ ਬਾਅਦ ਦੇ ਵਿੱਚ ਵੀ ਤੁਸੀਂ ਕੰਨ ਨੂੰ ਸਿੱਧਾ ਕਰ ਸਕਦੇ ਆ, ਪਰ ਉਹਦੇ ਨਾਲ ਨਾ ਇਸ ਜਗ੍ਹਾ ਤੋਂ ਪੱਲਾ ਤੁਹਾਡਾ ਢਿੱਲਾ ਵੀ ਹੋ ਸਕਦਾ ਹੈ। ਇਸ ਲਈ ਪਹਿਲਾਂ ਹੀ ਕੰਨ ਨੂੰ ਸਿੱਧਾ ਕਰ ਲਓ ਤੇ ਇਹਦੇ ਦੋ ਪੱਲੇ ਬਣਾਓ। ਦੋਨੋਂ ਪੱਲੇ ਇਸ ਤਰੀਕੇ ਨਾਲ ਰੱਖੋ ਤੇ ਪਿੱਛੋਂ ਜੀ ਪੇਚ ਨੂੰ ਘੁਮਾਓ, ਨਾਲ ਦੀ ਨਾਲ ਖੁਦ ਘੁੰਮਣਾ ਆ, ਦੁਮਾਲਾ ਸਾਹਿਬ ਦੇ ਕੱਪੜੇ ਨੂੰ ਨਹੀਂ ਘੁਮਾਉਣਾ। ਜੇ ਤੁਸੀਂ ਦੁਮਾਲਾ ਸਾਹਿਬ ਦੇ ਕੱਪੜੇ ਨੂੰ ਘੁਮਾਓਗੇ ਨਾ, ਤਾਂ ਕੱਪੜੇ ਦੇ ਵਿੱਚ ਤੁਹਾਡੇ ਵੱਟ ਪੈਣੇ ਸ਼ੁਰੂ ਹੋ ਜਾਣੇ ਆ, ਠੀਕ ਆ, ਗੋਲ ਗੋਲ ਵੱਟ ਪੈਣੇ ਸ਼ੁਰੂ ਹੋਣੇ, ਫਿਰ ਤੁਹਾਨੂੰ ਕੱਢਣੇ ਪੈਣੇ ਨਾਲ ਦੀ ਨਾਲ। ਇਸ ਲਈ ਕੋਸ਼ਿਸ਼ ਕਰੋ ਹਮੇਸ਼ਾ ਖੁਦ ਘੁੰਮੋ, ਦੁਮਾਲਾ ਸਾਹਿਬ ਦੇ ਕੱਪੜੇ ਨੂੰ ਨਾ ਘੁਮਾਓ। ਹੁਣ ਸੱਜੇ ਪਾਸਿਓਂ ਉਸੇ ਜਗ੍ਹਾ ਤੋਂ ਪੇਚ ਆਵੇ ਜਿਵੇਂ ਖੱਬੇ ਪਾਸਿਓਂ ਗਿਆ ਸੀਗਾ ਨਾ ਪੇਚ ਉੱਪਰ ਨੂੰ, ਪ੍ਰੋਪਰ ਐਕਸ ਬਣੇ। ਉਸ ਤੋਂ ਬਾਅਦ ਚੋਂ ਪੱਲਿਆਂ ਨੂੰ ਖੋਲਾਂਗੇ। ਇਸ ਪੱਲੇ ਦੇ ਵੀ ਇੱਕ ਦੇ ਦੋ ਪੇਚ ਬਣਾਵਾਂਗੇ। ਕੰਨ ਨੂੰ ਅਸੀਂ ਸੰਪੂਰਨ ਢੱਕਣਾ ਆ। ਦੇਖੋ, ਮੈਂ ਨਾ ਥੋੜ੍ਹਾ ਜਿਹਾ ਕੰਨ ਨੀਚੋਂ ਜੀ ਛੱਡਦਾ ਹੁੰਦਾ ਆ, ਕਿਉਂਕਿ ਮੈਨੂੰ ਨਾ ਗ੍ਰਿਪ ਇਸ ਜਗ੍ਹਾ ਤੇ ਵਧੀਆ ਲੱਗਦੀ ਹੈ। ਜੇ ਮੈਂ ਪੂਰਾ ਕੰਨ ਢੱਕਦਾ ਨਾ, ਤਾਂ ਮੈਨੂੰ ਨਾ ਥੋੜ੍ਹਾ ਜਿਹਾ ਓਡ ਫੀਲ ਹੁੰਦਾ ਆ। ਮੈਂ ਆਪਣੇ ਹਿਸਾਬ ਨਾਲ ਦੁਮਾਲਾ ਸਾਹਿਬ ਸਜਾਉਂਦਾ ਆ। ਮੈਂ ਕੰਨ ਇੰਨਾ ਕੁ ਢੱਕਦਾ ਆ ਕਿ ਜਿਹੜਾ ਮੈਨੂੰ ਸਹੀ ਲੱਗੇ। ਤੁਹਾਨੂੰ ਜਿੰਨਾ ਕੰਨ ਸਹੀ ਲੱਗਦਾ ਤੁਸੀਂ ਉਨਾ ਢੱਕੋ ਕਿ ਦੁਮਾਲਾ ਸਾਹਿਬ ਦੀ ਪਕੜ ਤੁਹਾਨੂੰ ਜ਼ਿਆਦਾ ਮਜ਼ਬੂਤ ਲੱਗੇ, ਕਿਉਂਕਿ ਇਹ ਦੁਮਾਲਾ ਸਾਹਿਬ ਨਾ ਨੀਚੇ ਨੂੰ ਰਹੇਗਾ ਫਰੰਟ ਤੇ ਬੈਕ ਤੋਂ। ਤੇ ਪੱਲਿਆਂ ਨੂੰ ਆਪਾਂ ਦੇਖੋ ਇੱਕ ਇੱਕ ਹੋਰ ਪੱਲਾ ਕੰਨਾਂ ਦੇ ਉੱਪਰੋਂ ਲੈ ਕੇ ਆਉਣਾ ਹੈ ਗ੍ਰਿਪ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਲਈ। ਇਹਦੇ ਨਾਲ ਪੱਲੇ ਤੁਹਾਡੇ ਟਾਈਟ ਵੀ ਹੋ ਜਾਣਗੇ, ਕੰਨ ਦੱਬੇ ਵੀ ਜਾਣਗੇ। ਤੇ ਹੋ ਸਕਦਾ ਜੇ ਤੁਸੀਂ ਪਹਿਲੀ ਪਹਿਲੀ ਵਾਰ ਇਹੋ ਜਿਹਾ ਦੁਮਾਲਾ ਸਾਹਿਬ ਸਜਾ ਰਹੇ ਹੋ ਨਾ, ਤਾਂ ਕੰਨਾਂ ਤੇ ਤੁਹਾਡੇ ਨਾ ਥੋੜ੍ਹੀ ਜਿਹੀ ਜ਼ਿਆਦਾ ਖਿੱਚ ਪਵੇਗੀ, ਹੋ ਸਕਦਾ ਕੰਨ ਤੁਹਾਡੇ ਜ਼ਿਆਦਾ ਦਰਦ ਵੀ ਕਰਨ, ਪਰ ਉਹਨੂੰ ਸਹਿਣਾ ਆ, ਕਿਉਂਕਿ ਜੇ ਤੁਸੀਂ ਸਹੋਗੇ ਨਹੀਂ ਉਹ ਫਿਰ ਤੁਹਾਨੂੰ ਆਦਤ ਨਹੀਂ ਪੈਣੀ ਉਸ ਚੀਜ਼ ਦੀ। ਜਿੱਦਾਂ ਜਿੱਦਾਂ ਤੁਸੀਂ ਇਸ ਚੀਜ਼ ਨੂੰ ਲੌਂਗ ਟਰਮ ਲਈ ਸਜਾਓਗੇ ਨਾ, ਤਾਂ ਤੁਹਾਨੂੰ ਆਦਤ ਪੈ ਜਾਵੇਗੀ, ਫਿਰ ਤੁਹਾਨੂੰ ਫੀਲ ਵੀ ਨਹੀਂ ਹੋਣੀ ਇਹ ਚੀਜ਼। ਅੱਜ ਮੇਰੇ ਵੀਰੋ ਹੈਗੀ ਆ ਚੌਦਾਂ ਮਾਰਚ, ਠੀਕ ਹੈ ਜੀ, ਕੱਲ੍ਹ ਹੈਗੀ ਪੰਦਰਾਂ ਮਾਰਚ। ਤੇ ਜਿੱਦਾਂ ਇਹ ਪਵਿੱਤਰ ਦਿਹਾੜਾ ਹੈ ਨਾ ਜੀ ਹੋਲੇ ਮਹੱਲੇ ਦਾ ਕੱਲ੍ਹ, ਤੇ ਗੱਲ ਕਰਦੇ ਹਾਂ ਜੀ ਉਸ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਮੈਂ ਸੋਚਿਆ ਸੀ ਇੱਕ ਸੌ ਉਣੰਜਵੇਂ ਦਿਨ ਦੀ ਤੇ ਡੇਢ ਸੌਵੇਂ ਦਿਨ ਦੀ ਵੀਡੀਓ ਜਿਹੜੀ ਹੈ ਨਾ ਆਪਾਂ ਕੁਝ ਖਾਸ ਲੈ ਕੇ ਆਵਾਂਗੇ। ਇਹ ਵੀਡੀਓਜ਼ ਮੇਰੇ ਦਿਮਾਗ ਦੇ ਵਿੱਚ ਚੱਲਦੀਆਂ ਪਈਆਂ ਸੀਗੀਆਂ, ਇਸ ਲਈ ਮੈਂ ਇਹ ਵੀਡੀਓ ਲੈ ਕੇ ਆਇਆ। ਤੇ ਕੱਲ੍ਹ ਦੀ ਵੀਡੀਓ ਤਾਂ ਬਹੁਤ ਜ਼ਿਆਦਾ ਖਾਸ ਹੋਵੇਗੀ ਤੁਹਾਡੇ ਲਈ, ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੀ ਹੋਵੇਗਾ। ਤੇ ਸੱਜੇ ਪਾਸਿਓਂ ਦੇਖੋ ਆਪਾਂ ਪੱਲੇ ਲੈ ਕੇ ਆਏ ਨਾ ਦੋ ਵਾਰੀ, ਜਿੱਦਾਂ ਆਪਾਂ ਸੱਜੇ ਪਾਸਿਓਂ ਢੱਕਿਆ ਪੱਲੇ ਨੂੰ, ਉੱਦਾਂ ਹੀ ਖੱਬੇ ਪਾਸਿਓਂ ਵੀ ਢੱਕਣਾ ਹੈ ਇਸ ਜਗ੍ਹਾ ਤੋਂ। ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ ਕਿ ਕੱਲ੍ਹ ਹੈਗੀ ਪੰਦਰਾਂ ਮਾਰਚ, ਤੇ ਕੱਲ੍ਹ ਦੀ ਵੀਡੀਓ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਵੇਗੀ ਤੇ ਅੱਜ ਦੀ ਵੀਡੀਓ ਵੀ ਬਹੁਤ ਜ਼ਿਆਦਾ ਖਾਸ ਹੈ। ਇਹ ਵੀਡੀਓ ਮੈਂ ਕਦੀ ਅਪਲੋਡ ਨਹੀਂ ਕੀਤੀ ਹੈਗੀ। ਇਸ ਪੱਲੇ ਨੂੰ ਦੇਖੋ ਜਿੱਦਾਂ ਸੱਜੇ ਪਾਸਿਓਂ ਲੈ ਕੇ ਆਏ ਸੀ ਨਾ ਆਪਾਂ ਦੋਨੋਂ ਪੱਲੇ ਬਰਾਬਰ ਜੇ, ਉੱਦਾਂ ਹੀ ਬਾਕੀ ਪੇਚਾਂ ਵਾਂਗ ਇਹਦੇ ਵਿੱਚ ਵੀ ਸਪੇਸ ਬਰਾਬਰ ਰੱਖਣੀ ਹੈ। ਚਾਰ ਚਾਰ ਲੜ ਬਣ ਜਾਣਗੇ ਦੋਨਾਂ ਸਾਈਡਾਂ ਤੇ। ਹੁਣ ਅਸੀਂ ਮੋਹਰਲੇ ਹਿੱਸੇ ਤੇ ਪੇਚ ਲਗਾਵਾਂਗੇ। ਮੱਥੇ ਨੂੰ ਤੁਸੀਂ ਜਿੰਨਾ ਹੋ ਸਕੇ ਉਨਾ ਜ਼ਿਆਦਾ ਢੱਕ ਸਕਦੇ ਹੋ। ਜਿੰਨਾ ਜ਼ਿਆਦਾ ਮੱਥੇ ਨੂੰ ਢੱਕੋਗੇ ਨਾ, ਉਨੀ ਜ਼ਿਆਦਾ ਗ੍ਰਿਪ ਮਜ਼ਬੂਤ ਬਣਦੀ ਹੁੰਦੀ ਹੈ ਮੇਰੇ ਹਿਸਾਬ ਨਾਲ। ਬਾਕੀ ਤੁਹਾਨੂੰ ਜਿੱਥੇ ਸਹੀ ਲੱਗਦਾ ਤੁਸੀਂ ਉਸ ਤਰੀਕੇ ਨਾਲ ਦੁਮਾਲਾ ਸਾਹਿਬ ਨੂੰ ਸਜਾ ਸਕਦੇ ਹੋ। ਇਹਦੇ ਵਿੱਚ ਅਸੀਂ ਇੱਕ ਦੇ ਦੋ ਲੜ ਬਣਾ ਰਹੇ ਹਾਂ ਦੁਮਾਲਾ ਸਾਹਿਬ ਦੇ। ਸੱਜੇ ਪਾਸੇ ਜਿੱਥੋਂ ਜੀ ਪੱਲਾ ਤੁਸੀਂ ਰੱਖਣਾ ਹੈ ਨਾ, ਖੱਬੇ ਪਾਸੇ ਉਸੇ ਜਗ੍ਹਾ ਤੇ ਪੱਲਾ ਜਾਣਾ ਚਾਹੀਦਾ ਆ। ਪ੍ਰੋਪਰ ਗੁਲਾਈ ਦੇ ਵਿੱਚ ਵੀ ਰੱਖ ਸਕਦੇ ਹੋ, ਸਿੱਧੇ ਸਿੱਧੇ ਲੜ ਵੀ ਰੱਖ ਸਕਦੇ ਹੋ, ਥੋੜ੍ਹੇ ਜਿਹੇ ਜ਼ਿਆਦਾ ਚੌੜੇ ਵੀ ਰੱਖ ਸਕਦੇ ਹੋ। ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਨੂੰ ਟਾਈਟ ਕਰਨਾ ਆ। ਟਾਈਟ ਕਰ ਕਰਕੇ ਹੀ ਪੱਲਿਆਂ ਨੂੰ ਸਜਾਉਣਾ ਆ। ਪਿਛਲੇ ਹਿੱਸੇ ਤੱਕ ਪੱਲੇ ਨੂੰ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ। ਦੇਖੋ ਪਿਛਲੇ ਲੜ ਵੀ ਹੋਣਗੇ ਨਾ ਜਿਹੜੇ ਚੰਗੀ ਤਰ੍ਹਾਂ ਖਿੱਚ ਕੇ ਟਾਈਟ ਕਰਨੇ ਨੇ।
ਹੱਥ ਨਾਲ ਤੁਹਾਨੂੰ ਨਾ ਪਤਾ ਲੱਗ ਜਾਇਆ ਕਰਨਾ ਕਿ ਪਹਿਲਾ ਪੱਲਾ ਕਿੱਥੇ ਆ ਤੇ ਉਹਦੇ ਤੋਂ ਨਾ ਇਹ ਥੋੜ੍ਹਾ ਨੀਵਾਂ ਲਗਾਉਣਾ ਆ। ਹਮੇਸ਼ਾ ਅਗਲਾ ਪੇਚ ਪਹਿਲੇ ਲਾਏ ਲੜ ਨਾਲੋਂ ਥੋੜ੍ਹਾ ਜਿਹਾ ਨੀਵਾਂ ਲਗਾਉਣਾ ਆ। ਜਿੱਥੋਂ ਸੱਜੇ ਪਾਸਿਓਂ ਪੇਚ ਆ ਰਿਹਾ ਉੱਥੋਂ ਹੀ ਖੱਬੇ ਪਾਸੇ ਲੈ ਕੇ ਜਾਣਾ ਆ। ਜੇ ਤੁਹਾਨੂੰ ਲੱਗੇ ਪੇਚ ਕੋਈ ਉੱਚਾ ਜਾਂ ਨੀਵਾਂ ਆ, ਸਿਲਾਈ ਨਾਲ ਦੋਨਾਂ ਸਾਈਡਾਂ ਤੋਂ ਪਹਿਲਾਂ ਬਰਾਬਰ ਕਰ ਲੈਣਾ, ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ। ਮੈਨੂੰ ਥੋੜ੍ਹਾ ਲੱਗਾ ਕਿ ਇਹ ਨੀਵਾਂ ਹੈ ਸੱਜੇ ਪਾਸਿਓਂ ਤੇ ਖੱਬੇ ਪਾਸਿਓਂ ਥੋੜ੍ਹਾ ਉੱਚਾ ਆ, ਮੈਂ ਇਹਨੂੰ ਪਹਿਲਾਂ ਬਰਾਬਰ ਕੀਤਾ, ਫਿਰ ਅਸੀਂ ਅਗਲਾ ਪੱਲਾ ਲਗਾਵਾਂਗੇ। ਜਦੋਂ ਵੀ ਤੁਸੀਂ ਕੋਈ ਇਸ ਤਰੀਕੇ ਦੀ ਦਸਤਾਰ ਸਜਾਉਣੀ ਹੈ ਨਾ ਤੇ ਤੁਹਾਨੂੰ ਲੱਗੇ ਕਿ ਕੋਈ ਕਮੀ ਪੇਸ਼ੀ ਆ, ਤਾਂ ਉਹਨੂੰ ਨਾਲ ਦੀ ਨਾਲ ਦੂਰ ਵੀ ਕਰਨਾ ਆ। ਇਹ ਸਾਰੇ ਪੇਚਾਂ ਦਾ ਗੈਪ ਨਾ ਡਿਪੈਂਡ ਕਰਦਾ ਆ ਕਿ ਆਪਾਂ ਜਿਹੜਾ ਬਾਅਦ ਦੇ ਵਿੱਚ ਖੰਡਾ ਸਾਹਿਬ ਸਜਾਉਣਾ ਆ, ਕਿ ਆਪਾਂ ਉਹ ਕੇਸ ਸਾਈਜ਼ ਦਾ ਹੈ ਸਾਡੇ ਕੋਲ, ਕਿ ਉਹ ਨਾ ਥੋੜ੍ਹਾ ਜਿਹਾ ਜ਼ਿਆਦਾ ਲੰਬਾ ਹੋਣਾ ਚਾਹੀਦਾ ਆ। ਤੁਹਾਨੂੰ ਇੱਕ ਆਈਡੀਆ ਦੇ ਦਿੰਦਾ, ਜਿੰਨੇ ਤੁਹਾਡੇ ਪੇਚ ਨੇ ਨਾ ਲਗਭਗ ਖੰਡਾ ਸਾਹਿਬ ਤੁਹਾਡਾ ਨਾ ਉਹਦੇ ਤੋਂ ਦੁੱਗਣਾ ਹੋਣਾ ਚਾਹੀਦਾ ਲੰਬਾਈ ਦੇ ਵਿੱਚ ਉੱਪਰ ਨੂੰ, ਠੀਕ ਹੈ। ਸਾਈਡਾਂ ਨੂੰ ਉਨਾ ਹੀ ਚੌੜਾ ਹੋਣਾ ਚਾਹੀਦਾ ਆ, ਕਿਉਂਕਿ ਅਸੀਂ ਉੱਪਰੋਂ ਜੀ ਲੈ ਕੇ ਨੀਚੇ ਤੱਕ ਖੰਡਾ ਸਾਹਿਬ ਨੂੰ ਨਾ ਪੇਚਾਂ ਦੇ ਅੰਦਰ ਕਰਨਾ ਆ, ਇਸ ਲਈ ਸਾਨੂੰ ਨਾ ਥੋੜ੍ਹੀ ਲੰਬਾਈ ਜਿਹੜੀ ਆ ਦੁੱਗਣੀ ਰੱਖਣੀ ਪੈਣੀ ਆ। ਜਿੰਨਾ ਸਾਈਜ਼ ਤੁਸੀਂ ਐਕਚੁਅਲ ਦੇ ਵਿੱਚ ਰੱਖਣਾ ਚਾਹੁੰਦੇ ਹੋ ਉਹਦੇ ਤੋਂ ਦੁੱਗਣਾ ਸਾਈਜ਼ ਤੁਹਾਨੂੰ ਲੰਬਾਈ ਦੇ ਵਿੱਚ ਰੱਖਣਾ ਪੈਣਾ ਆ, ਫਿਰ ਪੇਚਾਂ ਦੇ ਅੰਦਰ ਕਰਨਾ ਪੈਣਾ ਆ। ਇਹ ਚੀਜ਼ਾਂ ਮੈਂ ਤੁਹਾਨੂੰ ਇਸ ਲਈ ਸਮਝਾ ਰਿਹਾ ਕਿਉਂਕਿ ਉਦੋਂ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਅੰਦਰ ਕਿੱਦਾਂ ਕਰਨਾ ਹੈ ਪੇਚਾਂ ਦੀ। ਕਈ ਵਾਰ ਜਾਣਕਾਰੀ ਸਕਿਪ ਹੋ ਜਾਂਦੀ ਹੈ, ਜਿਹੜੀ ਚੀਜ਼ ਮੈਨੂੰ ਜਦੋਂ ਸਮਝ ਆਏ ਮੈਂ ਤੁਹਾਨੂੰ ਉਦੋਂ ਦੱਸ ਦਿੰਦਾ ਹੁੰਦਾ ਹੈ, ਇਸ ਲਈ ਤੁਹਾਨੂੰ ਰਿਪੀਟ ਕਰਦਾ ਹੁੰਦਾ ਕਿ ਵੀਡੀਓ ਸਕਿਪ ਨਾ ਕਰਿਆ ਕਰੋ। ਫਿਰ ਉਹੀ ਸਵਾਲ ਤੁਸੀਂ ਮੈਨੂੰ ਵੀਡੀਓ ਦੇ ਵਿੱਚ ਪੁੱਛਦੇ ਰਹਿੰਦੇ ਹੋ ਤੇ ਕਈ ਵਾਰ ਜਾਣਕਾਰੀ ਦੇਣ ਦਾ ਟਾਈਮ ਵੀ ਨਹੀਂ ਮਿਲਦਾ, ਕਈ ਵਾਰ ਕਮੈਂਟਾਂ ਦਾ ਜਵਾਬ ਦੇਣ ਦਾ ਛੇਤੀ ਟਾਈਮ ਨਹੀਂ ਮਿਲਦਾ। ਮੈਂ ਕਮੈਂਟਾਂ ਦਾ ਜਵਾਬ ਦਿੰਦਾ ਜ਼ਰੂਰ ਆ, ਪਰ ਕਈ ਵਾਰ ਟਾਈਮ ਲੱਗ ਜਾਂਦਾ ਹੁੰਦਾ ਹੈ। ਉਹਦੇ ਲਈ ਇਹ ਚੰਗਾ ਹੈ ਕਿ ਤੁਸੀਂ ਵੀਡੀਓ ਪੂਰੀ ਦੇਖ ਲਓ ਤੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਣੀ ਸਾਰੀ ਵੀਡੀਓ ਦੇ ਵਿੱਚ। ਤੇ ਇਸ ਤਰੀਕੇ ਨਾਲ ਨਾ ਤੁਸੀਂ ਦੋਨੋਂ ਪੱਲੇ ਇੱਕ ਸਾਈਡ ਤੇ ਰੱਖਣੇ ਨੇ ਤੇ ਖਿੱਚ ਕੇ ਪੱਲੇ ਨੂੰ ਲਗਾਉਣਾ ਆ। ਇਸ ਢੰਗ ਨਾਲ ਤੁਸੀਂ ਪੱਲਿਆਂ ਨੂੰ ਖੋਲ੍ਹਣਾ ਆ, ਖੋਲ੍ਹ ਕੇ ਇੱਕੋ ਜਗ੍ਹਾ ਤੇ ਰੱਖਣਾ ਆ। ਧਿਆਨ ਰੱਖਿਓ ਕਿ ਤੁਹਾਡਾ ਦੁਮਾਲਾ ਸਾਹਿਬ ਟਾਈਟ ਹੋਣਾ ਚਾਹੀਦਾ ਆ, ਪੱਲੇ ਬਰਾਬਰ ਮੋਟੇ ਹੋਣੇ ਚਾਹੀਦੇ ਆ। ਇਹਦੇ ਵਿੱਚ ਪੂਣੀ ਦਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਆ ਕਿ ਜਿਹੜੇ ਤੁਹਾਡੇ ਦੋਨੋਂ ਲੜ ਨੇ ਨਾ, ਦੋਨੋਂ ਬਰਾਬਰ ਮੋਟੇ ਹੋਣ। ਕਿ ਪੂਣੀ ਪਹਿਲਾਂ ਚੰਗੀ ਤਰ੍ਹਾਂ ਦੇਖ ਲਿਓ, ਜਿਹੜੇ ਵੀਰਾਂ ਨੇ ਤਾਂ ਪੂਣੀ ਦੇਖੀ ਹੋਈ ਆ ਉਹਨਾਂ ਨੂੰ ਤਾਂ ਸਮਝ ਆ ਜਾਣਾ ਕਿ ਮੈਂ ਪੂਣੀ ਕਿੱਦਾਂ ਕੀਤੀ ਹੈ ਇਸ ਦੀ। ਜਿਹੜੇ ਵੀਰਾਂ ਨੇ ਹਾਲੇ ਮੇਰੀਆਂ ਪੁਰਾਣੀਆਂ ਵੀਡੀਓ ਨਹੀਂ ਨਾ ਦੇਖੀਆਂ ਇਸ ਹੰਡਰਡ ਡੇ ਚੈਲੰਜ ਦੀਆਂ, ਠੀਕ ਹੈ, ਉਹ ਮੈਂ ਵੀਡੀਓ ਦਾ ਲਿੰਕ ਵੀ ਨੀਚੇ ਦੇ ਦਾਂਗਾ ਤੇ ਤੁਹਾਨੂੰ ਹੋਰ ਵੀਡੀਓ ਦੇ ਲਿੰਕ ਵੀ ਨੀਚੇ ਦੇ ਦਾਂਗਾ ਜਿਹੜੇ ਮੈਂ ਹੋਰ ਦੁਮਾਲਾ ਸਾਹਿਬ ਸਜਾਏ ਆ ਨਾ। ਇੱਕ ਦੇ ਚਾਰ ਪੇਚਾਂ ਵਾਲਾ ਦੁਮਾਲਾ ਸਾਹਿਬ ਵੀ ਸਜਾ ਕੇ ਦਿਖਾਇਆ ਹੋਇਆ ਤੁਹਾਨੂੰ ਮੈਂ, ਤੇ ਕਲਰਫੁਲ ਦੁਮਾਲਾ ਸਾਹਿਬ ਵੀ ਸਜਾ ਕੇ ਦਿਖਾਇਆ ਹੋਇਆ, ਬੀਬੀਆਂ ਲਈ ਅਲੱਗ ਵੀਡੀਓਜ਼ ਪਾਈਆਂ ਹੋਈਆਂ ਮੈਂ, ਜੰਗੀ ਦੁਮਾਲਾ ਸਾਹਿਬ ਦੀਆਂ ਵੀਡੀਓ ਵੀ ਅਪਲੋਡ ਕੀਤੀਆਂ ਹੋਈਆਂ ਮੈਂ। ਉਹ ਸਾਰੀਆਂ ਵੀਡੀਓ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ, ਜਾਂ ਤੁਸੀਂ ਮੇਰੇ ਨਾ ਚੈਨਲ 'ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਮੋਹਰਲੇ ਹਿੱਸੇ ਤੋਂ ਦੇਖੋ ਗੁਲਾਈ ਬਣਾਉਣੀ ਆ ਪ੍ਰੋਪਰ। ਹੁਣ ਨਾ ਤੁਹਾਡਾ ਮੋਹਰਲੇ ਹਿੱਸੇ ਤੋਂ ਜਿਹੜੇ ਪੇਚ ਨੇ ਥੋੜ੍ਹਾ ਜਿਹਾ ਮੱਥੇ ਦੇ ਕੋਲੋਂ ਬਾਹਰ ਆਉਣ, ਫਿਰ ਉੱਪਰੋਂ ਦੀ ਥੋੜ੍ਹੇ ਜਿਹੇ ਉੱਪਰ ਨੂੰ ਜਾਣ, ਗੁਲਾਈ ਬਣੇ।
ਜਦੋਂ ਮੈਂ ਸਾਈਡ ਤੋਂ ਘੁੰਮਣਾ ਨਾ, ਤੁਹਾਨੂੰ ਪ੍ਰੋਪਰ ਦਿਖੇਗਾ। ਆ ਦੇਖੋ, ਹੁਣ ਪੇਚ ਬਾਹਰ ਨੂੰ ਆ ਨਾ ਨਿਚਲੇ ਹਿੱਸੇ ਤੋਂ, ਤੇ ਹੌਲੀ ਹੌਲੀ ਉੱਪਰਲੇ ਹਿੱਸੇ ਤੋਂ ਉੱਪਰ ਨੂੰ ਜਾ ਰਹੇ ਨੇ। ਇੱਦਾਂ ਦੀ ਗੋਲਾਈ ਬਣਨੀ ਚਾਹੀਦੀ ਆ। ਪਿਛਲੇ ਹਿੱਸੇ ਤੋਂ ਪੇਚ ਤੁਸੀਂ ਦੇਖ ਲਓ ਆਪਣੇ ਥੋੜ੍ਹੇ ਥੋੜ੍ਹੇ ਨੀਵੇਂ ਆ ਰਹੇ ਨੇ, ਮੋਹਰਲੇ ਹਿੱਸੇ ਤੋਂ ਪੇਚ ਉੱਚੇ ਜਾ ਰਹੇ ਨੇ। ਇਹ ਚੀਜ਼ ਮੈਂ ਤੁਹਾਨੂੰ ਨਾ ਸਮਝਾਉਣ ਲਈ ਕਹਿਣ ਲੱਗਾ ਆ, ਜਿਵੇਂ ਅਸੀਂ ਗੁਰਮੁਖੀ ਦਸਤਾਰ ਸਜਾਉਂਦੇ ਹਾਂ ਨਾ ਇੱਕ ਦੇ ਦੋ ਦੋ ਪੇਚਾਂ ਵਾਲੀ, ਦੁਮਾਲਾ ਸਾਹਿਬ ਅਸੀਂ ਉਸੇ ਤਰੀਕੇ ਨਾਲ ਸਜਾਉਣਾ ਆ। ਬਸ ਪੇਚ ਮੋਹਰਲੇ ਹਿੱਸੇ ਤੇ ਰੱਖਣੇ ਆ, ਠੀਕ ਹੈ ਜੀ, ਤੇ ਬੈਕ ਵਾਲੇ ਹਿੱਸੇ ਤੇ ਰੱਖਣੇ ਆ, ਬੈਕ ਸਾਈਡ ਤੇ। ਤੇ ਪੱਲੇ ਤੁਸੀਂ ਖਿੱਚ ਖਿੱਚ ਕੇ ਲਗਾਉਣੇ ਆ। ਇਹ ਨਹੀਂ ਹੋਣਾ ਚਾਹੀਦਾ ਇੱਕ ਸਾਈਡ ਤੋਂ ਤੁਹਾਡੇ ਪੇਚ ਜ਼ਿਆਦਾ ਬਾਹਰ ਨੂੰ ਆ ਰਹੇ ਆ, ਦੂਜੀ ਸਾਈਡ ਤੋਂ ਪੇਚ ਅੰਦਰ ਨਹੀਂ। ਦੋਨਾਂ ਸਾਈਡਾਂ ਤੋਂ ਨਿਕਲਣੇ ਵੀ ਇੱਕੋ ਜਗ੍ਹਾ ਤੇ ਚਾਹੀਦੇ ਨੇ ਤੇ ਜਾਣੇ ਵੀ ਇੱਕੋ ਜਗ੍ਹਾ ਤੇ ਚਾਹੀਦੇ ਨੇ। ਟਾਈਟ ਹੋਊਗਾ ਨਾ ਜੇ ਦੁਮਾਲਾ ਸਾਹਿਬ ਤੁਹਾਡਾ, ਤੇ ਇਹ ਚੀਜ਼ ਆਪਣੇ ਆਪ ਹੋ ਜਾਵੇਗੀ। ਪਿਛਲੇ ਹਿੱਸੇ ਤੋਂ ਪੱਲੇ ਥੋੜ੍ਹੇ ਥੋੜ੍ਹੇ ਨੀਵੇਂ ਜਾ ਰਹੇ ਨੇ। ਸਾਰੇ ਪੇਚ ਦੇਖੋ ਪਹਿਲਾਂ ਹੀ ਕਿੰਨੇ ਸਾਫ਼ ਨੇ ਨਾ ਆਪਣੇ, ਇਹਨਾਂ ਨੂੰ ਜ਼ਿਆਦਾ ਸਾਫ਼ ਕਰਨ ਦੀ ਲੋੜ ਨਹੀਂ ਪੈਣੀ ਹੈਗੀ ਸਾਨੂੰ, ਕਿਉਂਕਿ ਅਸੀਂ ਪਹਿਲਾਂ ਹੀ ਬਹੁਤ ਜ਼ਿਆਦਾ ਸਲੀਕੇ ਨਾਲ ਦੁਮਾਲਾ ਸਾਹਿਬ ਸਜਾ ਰਹੇ ਹਾਂ। ਇਹਦੇ ਵਿੱਚ ਤੁਸੀਂ ਟਾਈਟ ਰੱਖਣਾ ਪੇਚਾਂ ਨੂੰ, ਖਿੱਚ ਖਿੱਚ ਕੇ ਦੋਨੋਂ ਪੱਲੇ ਬਰਾਬਰ ਇੱਕੋ ਜਗ੍ਹਾ ਤੇ ਕਰ ਲੈਣੇ ਨੇ। ਅੱਜ ਮੇਰੇ ਵੀਰੋ ਹੈਗਾ ਇੱਕ ਸੌ ਉਣੰਜਵਾਂ ਦਿਨ, ਠੀਕ ਹੈ ਮੇਰੇ ਵੀਰੋ। ਅਸੀਂ ਨਾ ਜਦੋਂ ਪਹਿਲੇ ਦਿਨ ਵੀਡੀਓ ਪਾਈ ਸੀਗੀ ਮੋਰਨੀ ਦਸਤਾਰ ਵਾਲੀ, ਜਦੋਂ ਅਸੀਂ ਇਹ ਚੈਲੰਜ ਨੂੰ ਸ਼ੁਰੂ ਕੀਤਾ ਸੀਗਾ ਪਝੱਤਰ ਦਿਨ ਦਾ ਟਾਰਗੇਟ ਲੈ ਕੇ, ਤੇ ਫਿਰ ਜਦੋਂ ਅਸੀਂ ਪਝੱਤਰ ਦਿਨ ਪੂਰੇ ਕੀਤੇ ਆ, ਤੇ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਤੇ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਂ ਸੋਚਿਆ ਸੀਗਾ ਕਿ ਪਝੱਤਰ ਦਿਨ ਤੇ ਅਸੀਂ ਇਸ ਚੈਲੰਜ ਨੂੰ ਖਤਮ ਕਰਾਂਗੇ, ਪਰ ਤੁਹਾਡੇ ਕਹਿਣ ਤੇ ਅਸੀਂ ਇਸ ਸੌ ਡੇ ਦੇ ਵਿੱਚ ਕੰਪਲੀਟ ਕੀਤਾ ਚੈਲੰਜ ਨੂੰ। ਫਿਰ ਹੁਣ ਅਸੀਂ ਇੱਕ ਸੌ ਪੰਜਾਹ ਡੇ ਕੰਪਲੀਟ ਕਰਨ ਦੇ ਨੇੜੇ ਪਹੁੰਚ ਗਏ ਹੋਏ ਹਾਂ। ਤੇ ਕੱਲ੍ਹ ਦੀ ਵੀਡੀਓ ਜਿਹੜੀ ਹੋਵੇਗੀ ਡੇਢ ਸੌਵੇਂ ਦਿਨ ਦੀ ਨਾ, ਉਹ ਬਹੁਤ ਜ਼ਿਆਦਾ ਸਪੈਸ਼ਲ ਹੋਵੇਗੀ, ਉਹਨੂੰ ਦੇਖਣਾ ਨਾ ਭੁੱਲਿਓ। ਤੇ ਅੱਜ ਦੀ ਵੀਡੀਓ ਤਾਂ ਚਲੋ ਮੈਂ ਤੁਹਾਡੇ ਲਈ ਇੱਕ ਹੋਰ ਦਿਖਾਈ ਦਿੱਤੀ ਆ ਤੁਹਾਨੂੰ ਕਿ ਆਪਾਂ Khande wala dumalla sahib ਤੁਹਾਨੂੰ ਸਜਾ ਕੇ ਦਿਖਾ ਰਹੇ ਹਾਂ। ਇਸ ਲਈ ਮੇਰੇ ਵੀਰੋ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿਹੋ ਜਿਹੀਆਂ ਲੱਗਦੀਆਂ ਨੇ। ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਆ ਤੇ ਜੇਕਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਆ ਤਾਂ ਕਮੈਂਟ ਕਰ ਦਿਆ ਕਰੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਤੁਹਾਡੇ ਕਮੈਂਟਾਂ ਦਾ ਵੀ ਜ਼ਰੂਰ ਜਵਾਬ ਦਿੱਤਾ ਜਾਵੇ। ਸਿਲਾਈ ਫੇਰ ਫਿਰ ਕੇ ਦੋਨਾਂ ਸਾਈਡਾਂ ਤੋਂ ਨਾ ਫਿਰ ਪੱਲੇ ਦੇਖੋ ਇੱਕ ਜਗ੍ਹਾ ਤੇ ਇਕੱਠੇ ਕਰ ਲੈਣੇ ਨੇ। ਤੁਹਾਡੇ ਪੇਚ ਦੇਖੋ ਸਾਈਡਾਂ ਤੋਂ ਬਰਾਬਰ ਬਾਹਰ ਨੇ, ਦੁਮਾਲਾ ਸਾਹਿਬ ਸਫਾਈ ਦੇ ਵਿੱਚ ਆ ਪੂਰਾ। ਇਹ ਚੀਜ਼ ਕਰਨ ਲਈ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਆ। ਇਹਦੇ ਵਿੱਚ ਪੂਣੀ ਦਾ ਵੀ ਬਹੁਤ ਖਾਸ ਰੋਲ ਹੁੰਦਾ ਆ, ਬਟ ਉਹਦੇ ਤੋਂ ਬਾਅਦ ਚੋਂ ਸਜਾਉਣਾ ਵੀ ਇੱਕ ਅਲੱਗ ਚੀਜ਼ ਹੁੰਦੀ ਆ ਕਿ ਆਪਾਂ ਪੇਚਾਂ ਨੂੰ ਜੇ ਢਿੱਲੇ ਰੱਖਾਂਗੇ ਫਿਰ ਦੁਮਾਲਾ ਸਾਹਿਬ ਵੀ ਤੁਹਾਡਾ ਢਿੱਲਾ ਸਜਾਇਆ ਜਾਵੇਗਾ। ਪੇਚ ਹਮੇਸ਼ਾ ਟਾਈਟ ਰੱਖਣੇ ਨੇ। ਨਾਲ ਦੀ ਨਾਲ ਇਸ ਚੀਜ਼ ਦਾ ਵੀ ਖਿਆਲ ਰੱਖਣਾ ਆ ਕਿ ਪੂਣੀ ਸਾਡੀ ਖੁੱਲ੍ਹ ਨਾ ਜਾਵੇ। ਜੇ ਤੁਹਾਡੀ ਪੂਣੀ ਖੁੱਲ੍ਹ ਗਈ ਨਾ ਤਾਂ ਫਿਰ ਤੁਹਾਨੂੰ ਦੁਬਾਰਾ ਕਰਨੀ ਔਖੀ ਹੋ ਜਾਣੀ ਹੈ, ਕਿਉਂਕਿ ਜਦੋਂ ਅਸੀਂ ਦਸਤਾਰ ਸਜਾਉਂਦੇ ਹੁੰਦੇ ਨਾ ਫਿਰ ਪੱਲੇ ਉਹੀ ਫੜਨੇ ਥੋੜ੍ਹੇ ਜਿਹੇ ਔਖੇ ਲੱਗਦੇ ਹੁੰਦੇ ਆ। ਪਰ ਜੇ ਤੁਸੀਂ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕੀਤੀ ਹੋਵੇ ਤਾਂ ਤੁਸੀਂ ਪੂਣੀ ਕਰ ਵੀ ਲਓਗੇ। ਸਭ ਤੋਂ ਜ਼ਿਆਦਾ ਕੁਛ ਚੀਜ਼ਾਂ ਜਿਹੜੀਆਂ ਮਾਇਨੇ ਰੱਖਦੀਆਂ ਹੁੰਦੀਆਂ ਉਹ ਹੁੰਦੀ ਤੁਹਾਡੀ ਪ੍ਰੈਕਟਿਸ, ਤੇ ਤੁਸੀਂ ਕਦੀ ਹਾਰ ਨਹੀਂ ਮੰਨਣੀ ਹੈਗੀ ਕਿ ਮਤਲਬ ਤੁਸੀਂ ਇਹ ਸੋਚਣਾ ਕਿ ਕੁਛ ਵੀ ਹੋ ਜਾਵੇ ਮੈਂ ਇਹਨੂੰ ਕਰ ਲਵਾਂਗਾ। ਫਿਰ ਤੁਸੀਂ ਸਮਝ ਲਓ ਦੁਨੀਆ ਜਿੱਤ ਲਈ। ਜੇ ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਮਾਈਂਡ ਸੈਟ ਤਿਆਰ ਕਰ ਲਿਆ ਨਾ, ਫਿਰ ਤੁਸੀਂ ਹਰ ਇੱਕ ਚੀਜ਼ ਕਰ ਲੈਣੀ ਆ, ਉਹ ਵੀ ਬੜੇ ਆਰਾਮ ਨਾਲ। ਜਦੋਂ ਵੀ ਕੋਈ ਚੀਜ਼ ਸਟਾਰਟ ਕਰਨੀ ਆ ਤਾਂ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਸੋਚ ਲੈਣਾ ਕਿ ਮੈਂ ਇਹਨੂੰ ਕੰਪਲੀਟ ਜ਼ਰੂਰ ਕਰਨਾ ਆ। ਤੁਸੀਂ ਭਾਵੇਂ ਇਸ ਚੀਜ਼ ਨੂੰ ਆਪਣੀ ਜ਼ਿੰਦਗੀ 'ਤੇ ਅਪਲਾਈ ਕਰੋ, ਭਾਵੇਂ ਦਸਤਾਰ 'ਤੇ। ਦਸਤਾਰ 'ਤੇ ਵੀ ਅਪਲਾਈ ਕਰੋਗੇ ਤਾਂ ਤੁਸੀਂ ਇੱਕ ਨਾ ਇੱਕ ਦਿਨ ਸਾਰੀਆਂ ਚੀਜ਼ਾਂ ਜ਼ਰੂਰ ਕੰਪਲੀਟ ਕਰ ਲਵੋਗੇ।
ਹੁਣ ਦੇਖੋ, ਆਪਾਂ ਇਸ ਤਰੀਕੇ ਨਾਲ ਅਖੀਰਲੇ ਪੱਲੇ ਨੂੰ ਲਗਾਉਣਾ ਆ, ਇਹਨੂੰ ਖਿੱਚ ਕੇ ਇਸ ਜਗ੍ਹਾ ਤੇ ਰੱਖਣਾ ਆ। ਤੇ ਇਸ ਗੱਲ ਦਾ ਧਿਆਨ ਰੱਖਿਓ ਕਿ ਇਹਦੇ ਵੀ ਆਪਾਂ ਦੋ ਪੱਲੇ ਬਣਾਉਣੇ ਨੇ। ਪੱਲੇ ਦੇਖੋ ਆਪਾਂ ਉੱਪਰ ਗੋਲਾਈ ਦੇ ਵਿੱਚ ਲੈ ਗਏ ਹੋਏ ਨਾ, ਸਾਈਡਾਂ ਤੋਂ ਦੁਮਾਲਾ ਸਾਹਿਬ ਵੀ ਆਪਣਾ ਬਾਹਰ ਹੋ ਗਿਆ ਹੋਇਆ ਗੋਲਾਈ ਦੇ ਵਿੱਚ। ਤੇ ਇਸ ਲਈ ਅੱਜ ਦੀ ਵੀਡੀਓ ਖਾਸ ਸੀਗੀ। ਤੇ ਅੱਜ ਜਿਹੜਾ ਕੱਪੜਾ ਸਜਾ ਰਿਹਾ ਨਾ, ਇਹ ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ, ਇਹ ਐਫ ਚੁਹੱਤਰ ਦਸ ਮੀਟਰ ਕੱਪੜਾ ਆ। ਟੋਟਲ ਲਗਭਗ ਚੌਦਾਂ ਮੀਟਰ ਦੀ ਲੰਬਾਈ ਹੈ ਇਹਦੀ। ਚੌਦਾਂ ਮੀਟਰ ਇੱਦਾਂ ਆ ਕਿ ਜਿਹੜਾ ਆਪਾਂ ਸਾਢੇ ਤਿੰਨ ਮੀਟਰ ਦਾ ਬੁੰਗਾ ਸਾਹਿਬ ਸਜਾਇਆ ਆ ਤੇ ਅੱਸੀ ਕੁ ਸੈਂਟੀਮੀਟਰ ਦਾ ਅਸੀਂ ਪਟਕਾ ਸਜਾਇਆ। ਚੌਦਾਂ ਮੀਟਰ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੀ ਲੈਂਥ ਬਣਦੀ ਆ। ਤੇ ਮੈਂ ਲਿਖਿਆ ਇਕੱਲਾ ਚੌਦਾਂ ਮੀਟਰ ਆ, ਰਾਊਂਡ ਫਿਗਰ ਦੇਤੀ ਤੁਹਾਨੂੰ ਇੱਕ ਤਰ੍ਹਾਂ, ਪਰ ਇਨਫੋਰਮੇਸ਼ਨ ਜਿਹੜੀ ਮੈਂ ਹੁਣ ਦੇ ਰਿਹਾ ਐਗਜ਼ੈਕਟ ਉਹ ਆ। ਤੇ ਹੁਣ ਪੱਲੇ ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਖਿੱਚ ਕੇ ਨਾ ਦੁਮਾਲਾ ਸਾਹਿਬ ਨੂੰ ਦੋਨਾਂ ਸਾਈਡਾਂ ਤੋਂ ਬਰਾਬਰ ਕਰ ਲਾਂਗੇ ਤੇ ਅਖੀਰਲੇ ਪੱਲੇ ਨੂੰ ਖਿੱਚ ਕੇ ਥੋੜ੍ਹਾ ਪਾਣੀ ਲਗਾ ਕੇ ਇਸ ਜਗ੍ਹਾ ਤੇ ਅੰਦਰ ਕਰਕੇ ਦਿਖਾਵਾਂਗੇ। ਖੰਡਾ ਸਾਹਿਬ ਨੂੰ ਸਜਾਉਣ ਦੇ ਲਈ ਮੇਰੇ ਵੀਰੋ ਤੁਹਾਨੂੰ ਨਾ ਪੇਚਾਂ ਨੂੰ ਥੋੜ੍ਹਾ ਜ਼ਿਆਦਾ ਟਾਈਟ ਰੱਖਣਾ ਪਵੇਗਾ, ਢਿੱਲੇ ਨਹੀਂ ਹੋਣੇ ਚਾਹੀਦੇ ਪੇਚ, ਤਾਂਹੀਓ ਕੱਪੜਾ ਚੰਗੀ ਤਰ੍ਹਾਂ ਅੰਦਰ ਜਾਏਗਾ। ਤੇ ਦੇਖੋ ਇਸ ਜਗ੍ਹਾ ਤੋਂ ਨਾ ਪੱਲਾ ਜਿੱਥੇ ਤੁਹਾਡਾ ਸਹੀ ਤਰੀਕੇ ਨਾਲ ਆਉਣਾ ਸੀਗਾ ਉੱਥੇ ਤੁਹਾਨੂੰ ਸਹੀ ਤਰੀਕੇ ਨਾਲ ਅੰਦਰ ਕਰਕੇ ਦਿਖਾ ਦੇਣਾ ਸੀਗਾ ਪੱਲਾ। ਮੈਂ ਇਹ ਪੱਲਾ ਪਰਫੈਕਟ ਇੱਥੇ ਆ ਰਿਹਾ ਸੀਗਾ, ਇਹਨੂੰ ਇੱਥੋਂ ਜਿੰਨਾ ਥੋੜ੍ਹਾ ਗਿੱਲਾ ਕਰਕੇ ਇੱਥੇ ਹੀ ਅੰਦਰ ਕਰ ਦੇਣਾ ਆ। ਤੁਹਾਡਾ ਦੁਮਾਲਾ ਸਾਹਿਬ ਜਿੱਥੇ ਵੀ ਸੰਪੂਰਨ ਹੁੰਦਾ ਹੋਵੇ ਉੱਥੇ ਤੁਸੀਂ ਨਾ ਕੱਪੜਾ ਕਰਨ ਲਈ ਅੰਦਰ ਹੋਣਾ ਵੀ ਚਾਹੀਦਾ ਆ। ਜ਼ਿਆਦਾ ਕੱਪੜਾ ਹੋਵੇ ਨਾ ਉਹਨਾਂ ਪਕੜ ਬਣੀ ਰਹਿੰਦੀ ਆ ਅਖੀਰਲੇ ਪੱਲੇ ਦੀ। ਤੇ ਹੁਣ ਮੇਰੇ ਵੀਰੋ ਅਸੀਂ ਸਿਲਾਈ ਦੀ ਮਦਦ ਨਾਲ ਨਾ ਜਿਹੜੇ ਉੱਪਰ ਛੋਟੇ ਛੋਟੇ ਵੱਟ ਪੈਂਦੇ ਨੇ ਇਹਨਾਂ ਨੂੰ ਮੋਹਰਲੀ ਸਾਈਡ ਤੇ ਕੱਢ ਦੇਣਾ ਆ। ਸਫਾਈ ਆਪਾਂ ਹਰ ਇੱਕ ਹਿੱਸੇ ਤੋਂ ਦੇਣੀ ਆ ਦੁਮਾਲਾ ਸਾਹਿਬ ਦੀ। ਵੱਟ ਦੇਖ ਲੈਣੇ ਨੇ, ਜਿੱਥੇ ਨਿਕਲਦੇ ਆ ਉਸ ਜਗ੍ਹਾ ਤੇ ਕਰ ਦੇਣਾ। ਪਿੱਛੇ ਨੂੰ ਜਾ ਕੇ ਵੱਟ ਨਿਕਲਦੇ ਨੇ ਤਾਂ ਪਿੱਛੇ ਨੂੰ ਵੱਟ ਕੱਢ ਦੇਣੇ ਨੇ, ਜੇ ਫਰੰਟ ਤੇ ਨਿਕਲਦੇ ਨੇ ਤਾਂ ਫਰੰਟ ਤੇ ਅੰਦਰ ਨੂੰ ਕਰ ਦੇਣੇ ਨੇ। ਹੁਣ ਪੇਚਾਂ ਦਾ ਅਸੀਂ ਜਿਹੜਾ ਗੈਪ ਘੱਟ ਵੱਧ ਆ ਉਹਨੂੰ ਸਾਰਿਆਂ ਨੂੰ ਅਸੀਂ ਇੱਕ ਇੱਕ ਕਰਕੇ ਬਰਾਬਰ ਕਰਾਂਗੇ। ਖਿੱਚ ਕੇ ਪਹਿਲਾਂ ਗੈਪ ਬਰਾਬਰ ਕਰਾਂਗੇ, ਫਿਰ ਸਿਲਾਈ ਨਾਲ ਅਸੀਂ ਬਰਾਬਰ ਕਰਾਂਗੇ। ਜੇ ਤੁਹਾਨੂੰ ਲੱਗੇ ਪੇਚਾਂ ਦਾ ਗੈਪ ਘੱਟ ਵੱਧ ਆ ਨਾ ਤਾਂ ਸਿਲਾਈ ਨਾਲ ਇਸ ਤਰੀਕੇ ਨਾਲ ਤੁਸੀਂ ਬਰਾਬਰ ਕਰ ਸਕਦੇ ਹੋ। ਜੇ ਲੱਗੇ ਪੇਚਾਂ ਦਾ ਗੈਪ ਜ਼ਿਆਦਾ ਆ ਤਾਂ ਖਿੱਚ ਕੇ ਨੀਚੇ ਕਰ ਲਿਓ ਪੇਚਾਂ ਨੂੰ, ਜੇ ਗੈਪ ਘੱਟ ਆ ਤਾਂ ਸਿਲਾਈ ਫਿਰ ਕੇ ਥੋੜ੍ਹਾ ਗੈਪ ਵਧਾ ਸਕਦੇ ਹੋ। ਇੱਕ ਇੱਕ ਕਰਕੇ ਸਾਰੇ ਲੜ ਤੁਸੀਂ ਦੇਖ ਲੈਣੇ ਨੇ, ਦੋਨਾਂ ਸਾਈਡਾਂ ਤੇ ਇੱਕੋ ਜਗ੍ਹਾ ਤੇ ਪੇਚ ਕਰ ਦੇਣੇ ਆ। ਜੇ ਥੋੜ੍ਹੇ ਮੋਟੇ ਵੀ ਤੁਹਾਨੂੰ ਉੱਚੇ ਨੀਵੇਂ ਲੱਗਣ, ਸਿਲਾਈ ਨਾਲ ਪੇਚ ਤੁਹਾਡੇ ਥੋੜ੍ਹੇ ਜਿਹੇ ਟਾਈਟ ਵੀ ਹੋ ਜਾਣਗੇ। ਜੇ ਚਾਹੋ ਤਾਂ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਦੱਬ ਕੇ ਸਿਲਾਈ ਫੇਰੋਗੇ ਨਾ ਤਾਂ ਥੋੜ੍ਹੇ ਜਿਹੇ ਹੋਰ ਮੋਟੇ ਹੋ ਜਾਣਗੇ ਪੇਚ ਤੁਹਾਡੇ। ਟਾਈਟ ਕਰਨ ਦਾ ਇਹ ਮਕਸਦ ਆ ਸਾਡਾ ਕਿ ਇਹਦੇ ਵਿੱਚ ਨਾ ਚੰਗੀ ਤਰ੍ਹਾਂ ਕੱਪੜਾ ਅੰਦਰ ਹੋ ਜਾਵੇ। ਹੁਣ ਦੋਨਾਂ ਸਾਈਡਾਂ ਤੋਂ ਦੇਖੋ ਆਪਣਾ ਦੁਮਾਲਾ ਸਾਹਿਬ ਬਰਾਬਰ ਬਾਹਰ ਆ। ਇਸ ਜਗ੍ਹਾ ਤੇ ਵੀ ਸਾਈਡਾਂ ਤੇ ਦੇਖੋ ਆਪਣੇ ਦੋ ਦੋ ਪੇਚ ਦਿਖਦੇ ਪਏ ਆ ਨਾ, ਤੇ ਸਫਾਈ ਦੇ ਵਿੱਚ ਆ ਪੂਰਨ ਦੁਮਾਲਾ ਸਾਹਿਬ। ਪਿਛਲੇ ਹਿੱਸੇ ਤੋਂ ਹਲੇ ਮੈਂ ਦੇਖਿਆ ਨਹੀਂ, ਪਰ ਤਾਂ ਵੀ ਦੁਮਾਲਾ ਸਾਹਿਬ ਆਪਣੇ ਸਾਰੇ ਪੇਚ ਪਿਛਲੇ ਆ ਜਿਹੜੇ ਉਹ ਚੰਗੀ ਤਰ੍ਹਾਂ ਸਾਫ਼ ਨੇ। ਸਿਲਾਈ ਫੇਰ ਕੇ ਨਾ ਸੱਜੇ ਅਤੇ ਖੱਬੇ ਪਾਸੇ ਨਾ ਸਾਰੇ ਲੜ ਇੱਕੋ ਜਗ੍ਹਾ ਤੇ ਕਰ ਦੇਣੇ ਨੇ। ਇਸ ਜਗ੍ਹਾ ਤੇ ਵੀ ਪਿਛਲੇ ਪਾਸੇ ਤੁਹਾਡੇ ਸਾਰੇ ਪੇਚ ਬਰਾਬਰ ਹੋਣਗੇ, ਉਹਨਾਂ ਦੇ ਵਿੱਚ ਵੱਟ ਨਹੀਂ ਰਹਿਣ ਦੇਣੇ। ਜਿਹੜੇ ਲੜ ਸੱਜੇ ਪਾਸੇ ਆ ਰਹੇ ਨੇ ਉਹ ਖੱਬੇ ਪਾਸੇ ਤੱਕ ਪੂਰੇ ਜਾਣੇ ਚਾਹੀਦੇ ਨੇ। ਦੋਨਾਂ ਸਾਈਡਾਂ ਤੋਂ ਦੂਜੇ ਸ਼ੀਸ਼ੇ ਨਾਲ ਦੇਖਣ ਤੋਂ ਬਾਅਦ ਚੋਂ ਅਸੀਂ ਦਸਤਾਰ ਦੇ ਵਿੱਚ ਖੰਡਾ ਸਾਹਿਬ ਨੂੰ ਸਜਾਵਾਂਗੇ।
ਇਹ ਸਾਰੀਆਂ ਚੀਜ਼ਾਂ ਮੇਰੇ ਵੀਰੋ ਤੁਸੀਂ ਵੀ ਕਰ ਸਕਦੇ ਹੋ, ਪਰ ਉਦੋਂ ਜਦੋਂ ਤੁਸੀਂ ਇਹਨਾਂ ਦੀ ਚੰਗੀ ਤਰ੍ਹਾਂ ਪ੍ਰੈਕਟਿਸ ਕੀਤੀ ਹੋਵੇਗੀ। ਜਦੋਂ ਤੁਸੀਂ ਪੇਚ ਲਗਾਣੇ ਆ ਤਾਂ ਟਾਈਟ ਰੱਖਣਾ ਹੈ। ਹੁਣ ਦੇਖੋ ਮੇਰੇ ਵੀਰੋ, ਇਹ ਸਾਡਾ ਖੰਡਾ ਸਾਹਿਬ ਦਾ ਸਾਈਜ਼ ਆ ਜੀ। ਲੰਬਾਈ ਦੇ ਵਿੱਚ ਆ ਥੋੜ੍ਹਾ ਜਿਹਾ ਜ਼ਿਆਦਾ, ਕਿਉਂਕਿ ਆਪਾਂ ਇਹਨੂੰ ਕੱਪੜੇ ਨੂੰ ਅੰਦਰ ਕਰਨਾ ਹੈ ਥੋੜ੍ਹਾ ਥੋੜ੍ਹਾ ਪੇਚਾਂ ਦੇ ਵਿੱਚ। ਮੈਂ ਕੋਈ ਹਿਸਾਬ ਨਹੀਂ ਸੀ ਲਗਾਇਆ, ਮੈਨੂੰ ਜਿੱਦਾਂ ਸਹੀ ਲੱਗੇ ਨਾ ਮੈਂ ਸਾਈਜ਼ ਦੇ ਹਿਸਾਬ ਨਾਲ ਥੋੜ੍ਹਾ ਦੁੱਗਣੇ ਤੋਂ ਥੋੜ੍ਹਾ ਘੱਟ ਸਾਈਜ਼ ਰੱਖਿਆ ਸੀਗਾ ਖੰਡਾ ਸਾਹਿਬ ਦਾ। ਦੇਖੋ ਦੁਮਾਲਾ ਸਾਹਿਬ ਆਪਣਾ ਕਿੰਨਾ ਚੌੜਾ ਤੇ ਖੰਡਾ ਸਾਹਿਬ ਵੱਡਾ ਨਾ ਦੁਮਾਲਾ ਸਾਹਿਬ ਦੇ ਨਾਲੋਂ, ਕਿਉਂਕਿ ਆਪਾਂ ਨਾ ਕੱਪੜੇ ਨੂੰ ਅੰਦਰ ਕਰਨਾ ਹੈ ਤੇ ਕੱਪੜੇ ਨੇ ਘਟਦਾ ਜਾਣਾ ਅੱਗੇ ਅੱਗੇ। ਸਿਰ ਦੇ ਵਿਚਕਾਰ ਤੋਂ ਅਸੀਂ ਖੰਡਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰਾਂਗੇ ਜੀ, ਇੱਕ ਇੱਕ ਕਰਕੇ। ਪਹਿਲਾਂ ਅਸੀਂ ਸੈਂਟਰ ਦੇ ਵਿੱਚੋਂ ਅੰਦਰ ਕਰਾਂਗੇ, ਫਿਰ ਦੇਖੋ ਆਪਾਂ ਦੂਜੇ ਪੇਚ ਦੇ ਅੰਦਰ ਕਰਾਂਗੇ ਕੱਪੜਾ ਥੋੜ੍ਹਾ ਜਿਹਾ। ਇਸੇ ਢੰਗ ਨਾਲ ਤੁਸੀਂ ਕਰਦੇ ਜਾਣਾ ਆ ਅੱਗੇ ਤੋਂ ਅੱਗੇ। ਸੇਮ ਚੀਜ਼ ਤੁਸੀਂ ਸਾਰੇ ਪੇਚਾਂ ਦੇ ਵਿੱਚ ਕਰਨੀ ਆ। ਧਿਆਨ ਰੱਖਣਾ ਆ ਕਿ ਸਾਈਜ਼ ਸਾਡੇ ਖੰਡਾ ਸਾਹਿਬ ਦਾ ਘਟੇ ਨਾ ਜ਼ਿਆਦਾ, ਬਰਾਬਰ ਜਿਹਾ ਸਾਰੇ ਪੇਚਾਂ ਦੇ ਅੰਦਰ ਕਰਦੇ ਜਾਵਾਂਗੇ ਸਿਲਾਈ ਦੇ ਨਾਲ। ਦੁਮਾਲਾ ਸਾਹਿਬ ਦੇ ਪੇਚ ਨਾ ਮੋਹਰਲੇ ਹਿੱਸੇ ਤੇ ਹੋਣ ਦਾ ਇਹ ਫਾਇਦਾ, ਚੰਗੀ ਤਰ੍ਹਾਂ ਅਸੀਂ ਦੇਖ ਸਕਦੇ ਹਾਂ, ਬੜੇ ਆਰਾਮ ਨਾਲ ਕਰ ਸਕਦੇ ਹਾਂ। ਜੇ ਅਸੀਂ ਦਸਤਾਰ ਤੇ ਖੰਡਾ ਸਾਹਿਬ ਨੂੰ ਸਜਾਈਏ ਤਾਂ ਉਹਦੇ ਲਈ ਦੂਜਾ ਸ਼ੀਸ਼ਾ ਫੜ ਕੇ ਰੱਖਣਾ ਪੈਣਾ ਸਾਨੂੰ ਹੱਥ ਦੇ ਵਿੱਚ। ਫਿਰ ਅਸੀਂ ਨਾ ਦੂਜੇ ਹੱਥ ਤੋਂ ਕੋਈ ਕੰਮ ਨਹੀਂ ਲੈ ਸਕਦੇ, ਕਿਉਂਕਿ ਉਸ ਹੱਥ 'ਚ ਤਾਂ ਅਸੀਂ ਸ਼ੀਸ਼ਾ ਫੜਿਆ ਹੋਣਾ ਆ। ਇਸ ਲਈ ਮੈਂ ਤੁਹਾਨੂੰ ਦੁਮਾਲਾ ਸਾਹਿਬ ਤੇ ਕਰਕੇ ਦਿਖਾ ਰਿਹਾ ਹਾਂ। ਤੇ ਇਸ ਢੰਗ ਨਾਲ ਤੁਸੀਂ ਇੱਕ ਇੱਕ ਕਰਕੇ ਨਾ ਸਾਈਡਾਂ ਤੋਂ ਵੀ ਕਰਦੇ ਜਾਣਾ ਆ, ਜਿਹੜਾ ਆਪਣਾ ਚੱਕਰ ਆ ਚੱਕਰ ਨੂੰ ਵੀ ਅੰਦਰ ਕਰੀ ਜਾਣਾ ਆ, ਨਾਲ ਦੀ ਨਾਲ ਸੈਂਟਰ ਦੇ ਵਿੱਚੋਂ ਖੰਡਾ ਸਾਹਿਬ ਨੂੰ ਵੀ। ਇਸੇ ਤਰੀਕੇ ਨਾਲ ਨਾ ਦੋਨਾਂ ਸਾਈਡਾਂ ਤੋਂ ਬਰਾਬਰ ਕੱਪੜਾ ਅਸੀਂ ਅੰਦਰ ਕਰਦੇ ਜਾਵਾਂਗੇ। ਹੁਣ ਅਸੀਂ ਜਿਹੜਾ ਸਾਈਡਾਂ ਵਾਲਾ ਹਿੱਸਾ ਰਹਿ ਗਿਆ ਨਾ, ਇਸ ਤਰੀਕੇ ਨਾਲ ਇਸੇ ਢੰਗ ਨਾਲ ਬਰਾਬਰ ਕਰਨ ਤੋਂ ਬਾਅਦ ਚੋਂ ਤੁਸੀਂ ਇਸ ਜਗ੍ਹਾ ਤੋਂ ਇਹਨਾਂ ਨੂੰ ਵੀ ਅੰਦਰ ਕਰਨਾ, ਜਿਹੜੀਆਂ ਕਿਰਪਾਨਾਂ ਨੇ। ਧਿਆਨ ਰੱਖਿਓ ਤੁਸੀਂ ਇਹਨਾਂ ਚੀਜ਼ਾਂ ਨੂੰ ਕਰਨ ਵੇਲੇ ਕਿ ਪੇਚ ਵੀ ਆਪਣੇ ਬਰਾਬਰ ਸਪੇਸ ਤੇ ਰਹਿਣ ਤੇ ਪੱਲੇ ਚੰਗੀ ਤਰ੍ਹਾਂ ਅੰਦਰ ਵੀ ਚੱਲ ਜਾਣ। ਤੇ ਕੱਪੜੇ ਨੂੰ ਖੋਲ੍ਹ ਕੇ ਸਿਲਾਈ ਨਾਲ ਚੰਗੀ ਤਰ੍ਹਾਂ ਅੰਦਰ ਕਰਾਂਗੇ ਇਸ ਜਗ੍ਹਾ ਤੋਂ ਤੇ ਅਖੀਰਲੇ ਹਿੱਸੇ ਤੋਂ ਵੀ। ਦੋਨਾਂ ਸਾਈਡਾਂ ਤੋਂ ਤੁਸੀਂ ਇਸੇ ਤਰੀਕੇ ਨਾਲ ਕਰਨਾ ਆ, ਬਰਾਬਰ ਹੋਣਾ ਚਾਹੀਦਾ ਖੰਡਾ ਸਾਹਿਬ ਤੁਹਾਡਾ। ਵਸਤਰ ਨੂੰ ਇਸ ਤਰੀਕੇ ਨਾਲ ਅੰਦਰ ਕਰਾਂਗੇ ਕਿ ਦੋਨਾਂ ਸਾਈਡਾਂ ਤੋਂ ਬਰਾਬਰ ਦਿਖੇ ਖੰਡਾ ਸਾਹਿਬ। ਆਰਾਮ ਨਾਲ ਕਰਨਾ ਹੈ ਇਸ ਚੀਜ਼ ਨੂੰ, ਟਾਈਮ ਤੁਹਾਨੂੰ ਬਖੂਬੀ ਜ਼ਿਆਦਾ ਲੱਗੇਗਾ। ਜੇਕਰ ਤੁਸੀਂ ਪਹਿਲੀ ਵਾਰ ਕਰ ਰਹੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਸਕਦਾ ਹੈ ਇਸ ਚੀਜ਼ 'ਚ। ਥੋੜ੍ਹਾ ਧਿਆਨ ਦੇ ਨਾਲ ਕਰਿਓ ਤੇ ਪੂਰਾ ਸਤਿਕਾਰ ਦੇ ਨਾਲ ਕਰਿਓ। ਤੇ ਹੁਣ ਤੁਹਾਡੇ ਨਾਲ ਮੈਂ ਵੀਰੋ ਗੱਲ ਕਰਨੀ ਹੈ ਕੁਝ ਖਾਸ। ਦੇਖੋ ਸਾਨੂੰ ਨਾ ਅੱਜ ਇੱਕ ਸੌ ਉਣੰਜਾ ਦਿਨ ਹੋ ਗਿਆ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦਿਆਂ ਨੂੰ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਮੈਂ ਅਲੱਗ-ਅਲੱਗ ਸਟਾਈਲ ਦੀਆਂ ਹਰ ਇੱਕ ਪ੍ਰਕਾਰ ਦੀ ਦਸਤਾਰ, ਦੁਮਾਲਾ ਸਾਹਿਬ ਤੇ ਕਈ ਸਿੰਗਰ ਨੇ ਜਿਹੜੇ ਉਹਨਾਂ ਵਰਗੀਆਂ, ਕਈ ਸਿੰਘਾਂ ਵਰਗੀਆਂ ਦਸਤਾਰਾਂ ਵੀ ਸਜਾ ਕੇ ਦਿਖਾਈਆਂ ਤੁਹਾਨੂੰ ਮੈਂ। ਜਿਹੜੀਆਂ ਤੁਸੀਂ ਕਮੈਂਟ ਕੀਤੀਆਂ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਮੈਂ, ਕੁਛ ਰਹਿ ਵੀ ਗਈਆਂ ਹੋਣਗੀਆਂ, ਉਹਨਾਂ ਨੂੰ ਮੈਂ ਅੱਗੇ ਡੇ ਬਾਏ ਡੇ ਜਦੋਂ ਮੈਂ ਦੁਬਾਰਾ ਸਟਾਰਟ ਕਰਾਂਗਾ ਨਾ ਵੀਡੀਓ ਪਾਉਣੀ ਆ, ਜਦੋਂ ਆਪਣੇ ਇੱਕ ਸੌ ਪੰਜਾਹ ਡੇ ਕੰਪਲੀਟ ਹੋ ਜਾਣਗੇ ਉਦੋਂ ਅਪਲੋਡ ਕਰ ਦੇਵਾਂਗਾ। ਹੁਣ ਅਸੀਂ ਨਾ ਡੇਢ ਸੌ ਦਿਨ ਕੰਪਲੀਟ ਕਰਕੇ ਥੋੜ੍ਹੇ ਦਿਨਾਂ ਦੀ ਰੈਸਟ ਲੈਣੀ ਆ, ਕਿਉਂਕਿ ਮੈਨੂੰ ਨਾ ਥੋੜ੍ਹਾ ਜਿਹਾ ਹੁਣ ਨਾ ਨਿਗ੍ਹਾ ਦੇ ਵਿੱਚ ਥੋੜ੍ਹੀ ਖੱਬੇ ਅੱਖ ਦੀ ਨਾ ਮੇਰੀ ਨਿਗ੍ਹਾ 'ਚ, ਮੈਂ ਤੁਹਾਨੂੰ ਕਈ ਪ- ਪਹਿਲਾਂ ਵੀਡੀਓ 'ਚ ਵੀ ਦੱਸਿਆ ਆ ਕਿ ਲੈਫਟ ਸਾਈਡ ਜਿਹੜੀ ਮੇਰੀ ਅੱਖ ਆ ਨਾ, ਉਹ ਤੋਂ ਨਾ ਮੈਨੂੰ ਥੋੜ੍ਹਾ ਜਿਹਾ ਵੀਕ ਨਜ਼ਰ ਆਉਂਦਾ ਆ, ਕਿਉਂਕਿ ਜਦੋਂ ਆਪਾਂ ਸਟਾਰਟ ਕੀਤਾ ਸੀਗਾ ਨਾ ਪਚੱਤਰ ਡੇ ਹਾਰਡ ਚੈਲੰਜ, ਉਦੋਂ ਨਹੀਂ ਸੀ ਇੱਦਾਂ ਦਾ ਕੁਛ, ਬਟ ਥੋੜ੍ਹਾ ਫਰਕ ਪਿਆ, ਇੰਨਾ ਜ਼ਿਆਦਾ ਵੀ ਨਹੀਂ ਹੈਗਾ। ਮੈਂ ਤੁਹਾਨੂੰ ਹਾਲੇ ਵੀ ਵੀਡੀਓ ਦੇ ਰਿਹਾ, ਮਤਲਬ ਦਿਖਦਾ ਮੈਨੂੰ ਕਲੀਨ ਆ, ਪਰ ਫਰਕ ਪਿਆ ਥੋੜ੍ਹਾ ਜਿਹਾ। ਉਹਦੇ ਕਾਰਨ ਨਾ ਮੈਂ ਚਾਹੁੰਦਾ ਕਿ ਥੋੜ੍ਹੀ ਦੇਰ ਰੈਸਟ ਦੇਵਾਂ ਹੁਣ, ਕਿਉਂਕਿ ਬਹੁਤ ਦਿਨ ਲਗਾਤਾਰ ਮੈਂ ਅੱਖਾਂ 'ਤੇ ਜ਼ੋਰ ਦਿੱਤਾ ਆ, ਕਿਉਂਕਿ ਵੀਡੀਓ ਬਣਾਉਣੀ ਵੀ ਹੁੰਦੀ ਸੀਗੀ, ਵੀਡੀਓ ਨੂੰ ਸਹੀ ਵੀ ਕਰਨਾ ਹੁੰਦਾ ਸੀਗਾ। ਲਗਭਗ ਰੋਜ਼ ਦਾ ਮੇਰਾ ਨਾ ਅੱਠ ਤੋਂ ਨੌ ਘੰਟੇ ਦਾ ਸਕਰੀਨ ਟਾਈਮ ਹੋ ਗਿਆ ਸੀਗਾ ਫੋਨ ਦਾ, ਅਤੇ ਵੀਡੀਓ ਵੀ ਬਣਾਉਣੀ ਹੁੰਦੀ ਸੀ, ਉੱਥੇ ਵੀ ਅੱਖਾਂ ਦਾ ਜ਼ੋਰ ਲੱਗਦਾ ਸੀਗਾ ਬਹੁਤ, ਕਿਉਂਕਿ ਘੰਟਾ ਲਗਭਗ ਹਰ ਇੱਕ ਵੀਡੀਓ ਨੂੰ ਲੱਗਦਾ ਸੀਗਾ, ਕਈ ਵਾਰ ਘੰਟੇ ਤੋਂ ਜ਼ਿਆਦਾ ਵੀ ਲੱਗਦਾ ਰਿਹਾ ਆ, ਕਿਉਂਕਿ ਇਕੱਲੀ ਵੀਡੀਓ ਬਣਾਉਣੀ ਨਹੀਂ ਹੁੰਦੀ, ਅਸੀਂ ਵੀਡੀਓ ਦਾ ਸੈਟਅਪ ਵੀ ਤਿਆਰ ਕਰਨਾ ਹੁੰਦਾ ਆ, ਦੇਖਣਾ ਹੁੰਦਾ ਕਿ ਕਿਹੜੇ ਐਂਗਲ ਤੋਂ ਵੀਡੀਓ ਸਹੀ ਬਣਦੀ ਹੈ, ਕੈਮਰੇ ਨੂੰ ਟਿਕਾਉਣਾ ਹੁੰਦਾ, ਸਾਰਾ ਸੈਟਅਪ ਰੋਜ਼ ਲਗਾਉਣਾ ਪੈਂਦਾ ਆ, ਅਤੇ ਉਹਦੇ ਲਈ ਟਾਈਮ ਜ਼ਿਆਦਾ ਲੱਗਦਾ ਸੀਗਾ। ਅਤੇ ਵੀਡੀਓ ਨੂੰ ਸੈੱਟ ਕਰਨ ਲਈ ਵੀ ਸਹੀ ਬਹੁਤ ਜ਼ਿਆਦਾ ਟਾਈਮ ਲੱਗਦਾ ਸੀਗਾ। ਜਿੰਨਾ ਟਾਈਮ ਦੀ ਵੀਡੀਓ ਆ, ਉਹ ਤੋਂ ਜ਼ਿਆਦਾ ਟਾਈਮ ਵੀਡੀਓ ਨੂੰ ਸਹੀ ਕਰਨ 'ਤੇ ਲੱਗਦਾ ਸੀਗਾ। ਫਿਰ ਉਹਦੀ ਆਡੀਓ ਰਿਕਾਰਡ ਕਰਨੀ ਹੁੰਦੀ ਆ, ਆਡੀਓ ਰਿਕਾਰਡ ਕਰਨ ਨੂੰ ਵੀ ਉਨਾ ਹੀ ਟਾਈਮ ਲੱਗਦਾ ਹੈ ਜਿੰਨੀ ਲੰਬੀ ਵੀਡੀਓ ਆ, ਅਤੇ ਉਸ ਟਾਈਮ ਵੀ ਸਕਰੀਨ ਨੂੰ ਦੇਖ ਕੇ ਰਿਕਾਰਡਿੰਗ ਕਰਨੀ ਪੈਂਦੀ ਹੈ। ਜਿੱਦਾਂ ਜਿੱਦਾਂ ਅਸੀਂ ਜਿਹੜੀ ਚੀਜ਼ ਕਰਦੇ ਹੁੰਦੇ ਹਾਂ, ਉਹਨੂੰ ਸਮਝਾਉਣਾ ਹੁੰਦਾ ਹੈ ਤੁਹਾਨੂੰ, ਅਤੇ ਇਹਦੇ ਨਾਲ ਨਾ ਸਕਰੀਨ ਟਾਈਮ ਇੰਨਾ ਵੱਧ ਗਿਆ ਸੀਗਾ ਕਿ ਹੁਣ ਅਸੀਂ ਥੋੜ੍ਹੇ ਦਿਨ ਦੀ ਰੈਸਟ ਲੈਣੀ ਹੈ ਅਤੇ ਵੀਡੀਓ ਆਪਾਂ ਫਿਰ ਦੇਵਾਂਗੇ ਤੁਹਾਨੂੰ, ਅਤੇ ਉਹਦੇ ਵਿੱਚ ਨਾ ਆਪਾਂ ਟੋਪਿਕਸ ਦੇ ਉੱਤੇ ਵੀਡੀਓ ਦੇਵਾਂਗੇ। ਹੁਣ ਤੁਹਾਨੂੰ ਜੇ ਤੁਹਾਨੂੰ ਦਸਤਾਰਾਂ ਦੇ ਰਿਲੇਟਡ ਕੋਈ ਪ੍ਰੋਬਲਮਸ ਆਉਂਦੀਆਂ ਨੇ ਜਾਂ ਕੋਈ ਵੀ ਚੀਜ਼ ਤੁਹਾਡੇ ਕੋਲੋਂ ਨਹੀਂ ਹੁੰਦੀ, ਉਹਦੇ 'ਤੇ ਹੁਣ ਡੀਪ ਟਿਊਟੋਰੀਅਲ ਦਿਆ ਕਰਾਂਗੇ ਤੁਹਾਨੂੰ, ਅਤੇ ਉਹਦੇ ਲਈ ਨਾ ਮੈਂ ਤੁਹਾਨੂੰ ਵੀਡੀਓ ਰੈਕਮੈਂਡ ਕਰ ਦਿਆ ਕਰਾਂਗਾ ਜੇ ਤੁਹਾਨੂੰ ਫੁੱਲ ਵੀਡੀਓ ਚਾਹੀਦੀ ਹੋਵੇ ਕਰੇਗੀ। ਅਤੇ ਆਪਾਂ ਇਹ ਚੈਲੰਜ ਤਾਂ ਕੰਪਲੀਟ ਕਰ ਦਿੱਤਾ ਹੋਇਆ। ਸਟਾਰਟ ਅਸੀਂ ਪਝੱਤਰ ਦਿਨ ਲਈ ਕੀਤਾ ਸੀਗਾ ਅਤੇ ਅਚੀਵ ਅਸੀਂ ਡੇਢ ਸੌ ਦਿਨ ਕਰਨ ਦੇ ਕਰੀਬ ਆ ਗਏ ਹੋਏ ਹਾਂ। ਅਤੇ ਗੱਲ ਕਰਦੇ ਹਾਂ ਜੀ ਹੁਣ ਦੁਬਾਰਾ ਖੰਡਾ ਸਾਹਿਬ ਦੀ। ਨੀਚਲੇ ਹਿੱਸੇ ਤੱਕ ਤੁਸੀਂ ਦੇਖੋ ਪੂਰਾ ਆਇਆ ਨਾ ਖੰਡਾ ਸਾਹਿਬ। ਲੰਬਾਈ ਦੇ ਵਿੱਚ ਨਾ ਜ਼ਿਆਦਾ ਇਸ ਲਈ ਰੱਖਿਆ ਸੀਗਾ ਅਸੀਂ ਕਿਉਂਕਿ ਵਸਤਰ ਜਦੋਂ ਅੰਦਰ ਜਾਣਾ ਪੇਚਾਂ ਦੇ, ਤੇ ਉਹਨਾਂ ਨਾ ਵਸਤਰ ਦੀ ਲੰਬਾਈ ਜਿਹੜੀ ਆ ਉਹ ਘਟਣੀ ਸੀਗੀ, ਤੇ ਇਸ ਚੀਜ਼ ਨੂੰ ਮੁੱਖ ਰੱਖਦੇ ਹਾਂ ਮੈਂ ਲੈਂਥ ਥੋੜ੍ਹੀ ਜਿਹੀ ਇਸ ਹਿਸਾਬ ਨਾਲ ਰੱਖੀ ਸੀਗੀ। ਤੇ ਇੱਕ ਇੱਕ ਕਰਕੇ ਧਿਆਨ ਨਾਲ ਵਸਤਰ ਨੂੰ ਅੰਦਰ ਕਰਦੇ ਜਾਵਾਂਗੇ ਤੇ ਦੇਖ ਲੈਣਾ ਹੈ ਕਿ ਜਦੋਂ ਸੰਪੂਰਨ ਤਿਆਰ ਹੋ ਜਾਵੇ ਨਾ, ਉਦੋਂ ਇੱਕ ਵਾਰੀ ਦੁਬਾਰਾ ਧਿਆਨ ਮਾਰ ਲੈਣਾ ਸਾਰੇ ਪੇਚਾਂ 'ਤੇ ਕਿ ਹਰ ਇੱਕ ਜਗ੍ਹਾ ਤੋਂ ਵਸਤਰ ਚੰਗੀ ਤਰ੍ਹਾਂ ਅੰਦਰ ਗਏ ਨੇ, ਤੇ ਫਿਰ ਅਸੀਂ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ 'ਚ ਨਾ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਨਵਾਂ ਕੁਝ, ਤੇ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਦਸਤਾਰ ਦੀ ਵੀਡੀਓ ਕਿਹੋ ਜਿਹੀ ਲੱਗੀ। ਅਸੀਂ ਤੁਹਾਨੂੰ ਕੋਈ ਸੇਮ ਸੇਮ ਦਸਤਾਰਾਂ ਨਹੀਂ ਦਿੱਤੀਆਂ ਕਦੀ, ਕੁਝ ਨਾ ਕੁਝ ਖਾਸ ਅਤੇ ਨਵਾਂ ਹੀ ਲੈ ਕੇ ਆਏ ਹਾਂ ਤੁਹਾਡੇ ਲਈ, ਕਿਉਂਕਿ ਸਾਡਾ ਮੇਨ ਮਕਸਦ ਇਹੀ ਸੀਗਾ ਕਿ ਅਸੀਂ ਤੁਹਾਨੂੰ ਕੁਝ ਰੋਜ਼ ਨਵਾਂ ਸਿਖਾਉਣਾ ਆ, ਤੇ ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਆ। ਤੇ ਹੁਣ ਸਿਲਾਈ ਫੇਰ ਕੇ ਆਪਾਂ ਪੇਚਾਂ ਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ। ਦੇਖ ਲੈਣਾ ਕਿਤੋਂ ਵੀ ਕੋਈ ਕਮੀ ਪੇਸ਼ੀ ਨਹੀਂ ਛੱਡਣੀ ਦਸਤਾਰ ਦੇ ਵਿੱਚ। ਜੇ ਥੋੜ੍ਹਾ ਹੋਰ ਟਾਈਮ ਲਾ ਕੇ ਦਸਤਾਰ ਨੂੰ ਤੁਸੀਂ ਹੋਰ ਸੋਹਣਾ ਕਰ ਸਕਦੇ ਹੋ ਤਾਂ ਮੇਰੇ ਹਿਸਾਬ ਨਾਲ ਕਰਨਾ ਚਾਹੀਦਾ ਆ। ਇਹਦੇ ਨਾਲ ਨਾ ਤੁਹਾਡੀ ਪ੍ਰੈਕਟਿਸ ਹੁੰਦੀ ਆ ਤੇ ਤੁਹਾਡਾ ਨਾ ਦਸਤਾਰ ਸਜਾਉਣ ਦੇ ਵਿੱਚ ਵੀ ਹੱਥ ਬਹੁਤ ਜ਼ਿਆਦਾ ਸਾਫ਼ ਹੋ ਜਾਂਦਾ ਹੈ, ਫਿਰ ਤੁਸੀਂ ਕਿਸੇ ਨੂੰ ਅੱਗੇ ਵੀ ਸਿਖਾ ਸਕਦੇ ਹੋ। ਤੇ ਹੁਣ ਮੇਰੇ ਵੀਰੋ ਤੁਹਾਨੂੰ ਹਰ ਇੱਕ ਹਿੱਸੇ ਤੋਂ ਅਸੀਂ ਨਾ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਖੰਡਾ ਸਾਹਿਬ ਨੂੰ ਅਸੀਂ ਸਜਾ ਲਿਆ ਹੋਇਆ ਚੰਗੀ ਤਰ੍ਹਾਂ ਫਰੰਟ ਤੋਂ, ਤੇ ਹੁਣ ਦੋਨਾਂ ਹਿੱਸਿਆਂ ਤੋਂ ਦਿਖਾਵਾਂਗੇ ਤੇ ਪਿਛਲੇ ਹਿੱਸੇ ਤੋਂ ਚੰਗੀ ਤਰ੍ਹਾਂ ਸਾਰੀ ਦਸਤਾਰ ਨੂੰ ਦਿਖਾਵਾਂਗੇ। ਤੇ ਇਸ ਚੈਲੰਜ ਦੇ ਵਿੱਚ ਨਾ ਮੇਰੇ ਵੀਰੋ, ਮੈਂ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿਖਾਈਆਂ ਵੀ ਆ, ਪਰ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਇਸ ਚੈਲੰਜ ਦੇ ਵਿੱਚ ਨਾ ਕਈ ਪ੍ਰਕਾਰ ਦੀਆਂ ਗਲਤੀਆਂ ਵੀ ਹੋਈਆਂ ਹੋਣੀਆਂ, ਇਸ ਲਈ ਭੁੱਲ ਚੁੱਕ ਦੀ ਮਾਫੀ ਹੈ ਜੀ। ਤੇ ਹੁਣ ਤੁਹਾਨੂੰ ਅਸੀਂ ਪਿਛਲੇ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਸਾਰੇ ਪੇਚ ਸਾਫ਼ ਨੇ ਤੇ ਸਾਰੇ ਬਰਾਬਰ ਨੇ। ਤੇ ਕੱਲ ਡੇਢ ਸੌਵੇਂ ਦਿਨ ਦੀ ਵੀਡੀਓ ਦੇਖਣਾ ਨਾ ਭੁੱਲਿਓ ਜੀ, ਉਹ ਹੋਲੇ ਮਹੱਲੇ ਲਈ ਬਹੁਤ ਹੀ ਸਪੈਸ਼ਲ ਵੀਡੀਓ ਹੋਵੇਗੀ ਤੇ ਸਾਡੇ ਡੇਢ ਸੌ ਦਿਨ ਵੀ ਕੰਪਲੀਟ ਹੋਣਗੇ। ਹੁਣ ਜਿਹੜੇ ਵੀ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਇਸ ਦਸਤਾਰ ਦੀ ਪੂਣੀ ਅਤੇ ਹੋਰ ਵੀਡੀਓ ਦੇ ਲਿੰਕ ਡਿਸਕ੍ਰਿਪਸ਼ਨ 'ਚ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ ਜੀ। ਤੇ ਸਾਰੇ ਹੀ ਵੀਰਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।